ਯਾਰ ਬਹੁਤ ਮਨ ਭਰਿਆ ਮੈਂ ਆਪਣੇ ਘਰੇ ਕਿੰਨੀ ਵਾਰੀ ਰੋਇਆ ਹੂੰ ਬਾਈ ਨੂੰ ਯਾਦ ਕਰਕੇ ਕਦੇ ਕੋਠੀ ਖੜਕੇ ਕਦੇ ਗੱਡੀ 'ਚ ਬਹਿ ਕੇ ਫਿਰ ਅਸੀਂ ਖੇਤਾਂ ਦੇ ਵਿੱਚ ਗਏ ਬਾਈ ਦੀ ਮੋਟਰ ਤੇ ਉੱਥੇ ਬੈਠੇ ਪਹਿਲਾਂ ਗੱਲਾਂ ਗੁੱਲਾਂ ਮਾਰੀਆਂ ਇੱਧਰ ਬਾਈ ਦੀ ਮੱਕੀ ਮੁੱਕੀ ਬੀਜੀ ਹੋਈ ਸੀ ਹਨਾ ਤਾਂ ਬਾਈ ਨੇ ਫਿਰ ਬਾਈ ਕਹਿੰਦਾ ਫਿਰ ਮੈਂ ਥੋੜੀ ਜਿਹੀ ਹਵਾ ਖਾਇਆ ਮੈਂ ਜਨੂੰ ਕੈਮਰੇ ਕੁੰਬੜੇ ਸੈੱਟ ਕਰੂ ਮਾਂ ਯਾਰ ਹਵਾ ਮਤਲਬ ਪੈਰਾਗਲਾਈਡਿੰਗ ਲਈ ਉਹ ਜਦੋਂ ਬੰਨਿਆ ਪੱਖਾ ਜ ਮੈਂ ਡਰ ਗਿਆ ਦੇਖ ਕੇ ਕਿਉਂਕਿ ਮੈਂ ਤਾਂ ਉਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ ਤੇ ਬਾਈ ਨੇ ਉਹ ਕਰ ਲਿਆ ਸਟਾਰਟ ਜਿਆ ਉਹਦਾ ਥਾਮ-ਜਾਮ ਤੇ ਜਦੋਂ ਚੜਿਆ ਆਸਮਾਨ ਤੇ ਕਹਿੰਦਾ ਥੋੜੇ ਲੁਧਿਆਣੇ ਜਿੱਥੇ ਬੇਰ ਕਾ ਪਲਾਂਟ ਆ ਉਹਦੇ ਉੱਪਰ ਦੀ ਗਿਹੜਾ ਕੱਢਦੇਈਦਾ ਮੈਂ ਲੁਧਿਆਣੇ ਗਿਹੜਾ ਕੱਢਦਾ ਮੈਨੂੰ ਚੈਨ ਜੀ ਨਹੀਂ ਪੁੰਨੇ ਤੋਂ ਲੁਧਿਆਣੇ ਹਾਂ ਉਹ ਕਹਿੰਦਾ ਵੀ ਜਿੰਨੀ ਮੈਨੂੰ ਚੈਨ ਹੀ ਨਹੀਂ ਹੁੰਦੀ ਜਿੰਨੀਦਰ ਮੈਂ ਹਵਾ ਨਹੀਂ ਖਾਂਦਾ ਗੱਡੀ ਵੀ ਘਰੇ ਸੀ ਸਾਰੀਆਂ ਬਾਈਕ ਵੀ ਘਰੇ ਸੀ ਪਰ ਮੈਂ ਬਾਈ ਨੂੰ ਕਿਹਾ ਵੀ ਫਿਰ ਬਾਈ ਕਹਿੰਦਾ ਯਾਰ ਖਾਣਾ ਬਣਾਇਆ ਮੰਮੀ ਨੇ ਮੈਂ ਕਿਹਾ ਵੀ ਪਾਜੀ ਯਾਰ ਮਾਤਾ ਨੂੰ ਕਹਨੂੰ ਤੰਗ ਕਰਨਾ ਭਾਬਾ ਨੂੰ ਮੰਗਾ ਲੈਨੇ ਕਹਿੰਦਾ ਨਹੀਂ ਮਾਤਾ ਨੇ ਤਾਂ ਫੋਨ ਕਰਿਆ ਬਾਈ ਦੀ ਮੋਰੀ ਰੋਟੀ ਰੱਖੀ ਬਹੁਤ ਵੱਡਾ ਬਾਈ ਦਾ ਜਿਗਰਾ ਸੀ ਜਦੋਂ ਰੋਟੀ ਰੱਖੀ ਬਾਈ ਨੇ ਰੋਟੀ ਚੱਕ ਕੇ ਹੱਥ ਕਹਿੰਦਾ ਨਹੀਂ ਯਾਰ ਥਾਲੀ ਜੀ ਕਹਿੰਦਾ ਸਾਡੇ ਬੱਚੇ ਰੱਖ ਕੇ ਖਾਂਗੇ ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ ਉਹਨਾਂ ਦੀ ਹੱਥ ਤੇ ਧਰ ਕੇ ਖਾਧੀ ਸੀ ਰੋਟੀ ਅੱਜ ਸਾਨੂੰ ਥਾਲ ਥਾਲੀਆਂ ਨਸੀਬ ਹੋਈਆਂ ਨਹੀਂ ਭਾਈ ਉਹਨੇ 50000 ਰੁਪਏ ਕੱਢਿਆ ਮੇਰੇ ਹੱਥ ਤੇ ਤੱਕ ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ ਪਹਿਲਾ ਕਲਾਕਾਰ ਰਾਜਵੀਰ ਜਵੰਦਾ ਜੀ ਨੇ ਬਿਨਾ ਮੰਗੇ ਤੋਂ ਬਿਨਾ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਤੇ ਬਾਈ ਨੂੰ ਅਸੀਂ ਆਵਾਜ਼ ਨਾਲ ਤੁਸੀਂ ਵੀ ਜਿੰਦਾ ਰੱਖੋਗੇ ਅਸੀਂ ਵੀ ਰੱਖਾਂਗੇ ਗੀਤਕਾਰ ਬਾਈ ਦੇ ਹੋਰ ਵੀ ਤਾਂ ਕਿਤੇ ਨਾ ਕਿਤੇ ਪੈਹੀ ਹੋਣਿਆ ਸੋਰੀ ਉਹਦੇ ਵਿੱਚ ਤੁਸੀਂ ਦਿਲਜੀਤ ਦੋਸਾਂਝ ਹੋਰਾਂ ਦੇ ਨਾਲ ਐਸੋਸੀਏਟਿਡ ਰਹੇ ਹਾਂ ਜਲੋ ਸਾਰੇ ਜਾਣਦੇ ਹੋ ਮੈਂ ਜ਼ਿਕਰ ਕੀਤਾ ਪੰਗਾ ਐਲਬਮ 2009 ਚ ਆਂਦੀ ਹੈ ਤੁਸੀਂ ਤਾਂ ਬਹੁਤ ਹਿੱਟ ਹੋ ਗਏ ਹੋ ਹੋਗੇ ਉਦੋਂ ਦਿਲਜੀਤ ਦੋਸਾਂਝ ਤਾਂ ਮੈਨੂੰ ਬਾਈ ਦਾ ਮੈਂ 2007 ਚ ਮੈਨੇਜਰ ਸੀ ਫਿਰ 9 ਦੇ ਵਿੱਚ ਮੇਰੇ ਗਾਣੇ ਹਨ ਦੇਖੇ ਬਾਈ ਉਹਨਾਂ ਨੇ ਜਦੋਂ ਜੋ ਜੋ ਹਨੀ ਸਿੰਘ ਕੋ ਪਹੁੰਚੇ ਲੈ ਕੇ ਤਾਂ ਉਹਨਾਂ ਨੇ ਦੇਖੀ ਵੀ ਯਾਰ ਗਾਣੇ ਠੀਕ ਨਹੀਂ ਕਰਨ ਵਾਲੇ ਆ ਗਾਣੇ ਕਿ ਉਹ ਗਾਣੇ ਪਰ ਪੰਗਾ ਹੋ ਗਿਆ ਐਲ ਐ ਹੋ ਗਿਆ ਜਾਂ ਦੇਸੀ दारू ਵਰਗੀ ਡੱਬ ਚਰਵਾਲ ਵਰ ਰੱਖਦਾ ਮੁੰਡਾ ਭਰ ਕੇ ਹਾਂਜੀ ਹਾਂਜੀ ਬਾਈ ਦੇ ਅਸ ਤੇ ਜੋ ਮੀਟਰ ਹੁੰਦਾ ਸੀ ਉਹ ਮੀਟਰ ਤੇ ਬਾਈ ਦੇ ਮੂੰਹ ਚ ਇਦਾਂ ਹੀ ਚੱਲਦਾ ਰਹਿੰਦਾ ਸੀ ਵੈਲੂ ਬਾਈ ਦੇ ਬਾਈ ਦੇ ਮਤਲਬ ਜੇ ਬਾਈ ਜੇ ਅਸੀਂ ਗੱਲ ਵੀ ਕਰਦੇ ਹਾਂ ਉਹ ਸੁਣ ਰਿਹਾ ਤਾਂ ਉਹਦੇ ਜਿਹੜਾ ਮਤਲਬ ਯਾਰ ਮਤਲਬ ਉਹਦਾ ਅੰਦਰ ਸੀ ਜਿਹੜਾ ਉਹ ਵੈਗਰੂ ਵੈਗਰ ਇਹ ਇਹ ਸ਼ੁਰੂ ਤੋਂ ਹੀ ਦੇਖਿਆ ਤੁਸੀਂ ਮੈਂ ਸ਼ੁਰੂ ਤੋਂ ਦੇਖਿਆ 2000 6 ਤੋਂ ਲੈ ਔਰ ਇਹ ਜਿਹੜੀ ਗੱਡੀਆਂ ਆਈਆਂ ਜਾਂ ਮਤਲਬ ਮੈਂ ਤਾਂ ਯਾਰ ਦਲਜੀਤ ਬਾਈ ਦੇ ਦਫ਼ਤਰ ਜਾਂਦਾ ਸੀ ਤਾਂ ਆਟੋ 'ਚ ਬਹਿ ਕੇ ਜਾਂਦਾ ਸੀ ਇਹ ਝੂਠ ਕੋਈ ਨਹੀਂ ਹੈਗਾ ਅੱਜ ਵੀ ਲੋਕ ਗਵਾਹ ਨੇ ਇਸ ਗੱਲ ਦੇ ਵੀ ਪ੍ਰਤੀ ਬਾਈ ਦਾ ਜਦੋਂ ਪੰਗਾ ਗਾਣਾ ਹਿੱਟ ਸੀ ਅਸੀਂ ਪ੍ਰਤੀ ਬਾਈ 10 ਰੁਪਏ ਦੇ ਕੇ ਆਟੋ 'ਚ ਜਾਂਦਾ ਦੇਖੀ ਸਸਿਕਾਲ ਡੇਲੀ ਪੋਸਟ ਪੰਜਾਬੀ ਪੌਡਕਾਸਟ ਦੇਖ ਰਹੇ ਹੋ ਪੰਜਾਬੀ ਗੀਤਕਾਰੀ ਦੀ ਜਦੋਂ ਗੱਲ ਚੱਲਦੀ ਆ ਤਾਂ ਬਹੁਤ ਸਾਰੇ ਨਾਮ ਅੱਖਾਂ ਸਾਹਮਣੇ ਆ ਜਾਂਦੇ ਨੇ ਪਰ ਕੁਝ ਗੀਤਕਾਰ ਐਸੇ ਨੇ ਜਿਨ੍ਹਾਂ ਨੇ ਬਹੁਤ ਘੱਟ ਇੰਟਰਵਿਊਆਂ ਦਿੱਤੀਆਂ ਔਰ ਉਹਨਾਂ ਦੇ ਲਿਖੇ ਗੀਤਾਂ ਦੇ ਨਾਲ ਬਹੁਤ ਵੱਡੇ ਜਿਹੜੇ ਕਲਾਕਾਰ ਉਸਥਾਪਿਤ ਹੋ ਗਏ ਪਰਤੀ ਜੀ ਨੂੰ ਮੇਰੇ ਨਾਲ ਮੌਜੂਦ ਰਹਿਣ ਕੇ ਅੱਜ ਪਹਿਲੀ ਵੇ ਮੈਨੂੰ ਲੱਗਦਾ ਕਿ ਇੰਟਰਵਿਊ ਹੈ ਦਲਜੀਤ ਦੋਸਾਂਝ ਦੇ ਬਹੁਤ ਇਮਰਸਲੀ ਹਿੱਟ ਗੀਤ ਚਾਹੇ ਪੰਗਾ ਹੋਵੇ ਮਿੱਤਰਾਂ ਨੂੰ ਸ਼ੌਂਕ ਗੋਲੀਆਂ ਚਲਾਉਣ ਦਾ ਐਲ ਲੈ ਜਾ ਤੈਨੂੰ ਜਾਂ ਕੁਲਦੀਪ ਮਾਨਕ ਸਾਹਿਬ ਦੇ ਕਈ ਗੀਤ ਜੈ ਜੀ ਵੀ ਦੇ ਬਹੁਤ ਗੀਤ ਨੇ ਇਹਨਾਂ ਦੇ ਭਾਈ ਜੀ ਕਿਵੇਂ ਠੀਕ ਹੋ ਭਾਈ ਸਸਰੀ ਘਰ ਪਹਿਲਾਂ ਤਾਂ ਡੇਲੀ ਪੋਟ ਦੀ ਸਾਰੀ ਟੀਮ ਨੂੰ ਤੁਹਾਨੂੰ ਵੀ ਮੇਰੇ ਕੋਲ ਬਹੁਤ دیر ਲਾਤੀ ਤੁਸੀਂ ਮੈਂ ਬਸ ਸੁਭਾਵੇਂ ਨਹੀਂ ਬਣਿਆ ਔਰ ਮੈਨੂੰ ਲੱਗਾ ਕਿ ਪਰਤੀ ਆਇਆ ਤਾਂ ਹੈਗਾ ਪਰ ਜਿਹੜਾ ਸਬੱਬ ਬਣਿਆ ਔਰ ਰਾਜਵੀਰ ਬਾਈ ਜਵੰਦੇ ਕਰਕੇ ਬਣਿਆ ਬਿਲਕੁਲ ਮੇਰੀ ਆਪਣੀ ਗੱਲ ਹੋਈ ਹਾਂ ਬਿਲਕੁਲ ਬਿਲਕੁਲ ਬਾਈ ਮੇਰੀ ਪਹਿਲੀ ਇੰਟਰਵਿਊ ਆਇਆ ਲਾਈਫ ਦੀ ਹਮ ਡੇਲੀ ਪੋਸਟ ਤੇ ਹੋਣ ਲੱਗੀ ਆ ਔਰ ਹੋਈਆਂ ਤਾਂ ਆਪਣੀਆਂ ਗੱਲਾਂ ਅੱਗੇ ਵੀ ਪਰ ਦਿਲ ਨਹੀਂ ਕਰਦਾ ਸੀ ਵੀ ਕਿਸੇ ਕਲਾਕਾਰ ਨੂੰ ਕੋਈ ਗੱਲ ਕਹੀ ਪਰ ਜਦੋਂ ਰਾਜਵੀਰ ਜਵੰਦਾ ਵੀਰ ਦਾ ਨਾਮ ਆਇਆ ਤਾਂ ਮੇਰਾ ਦਿਲ ਕਰਿਆ ਵੀ ਯਾਰ ਹੋਰ ਕਿਸੇ ਬਾਰੇ ਗੱਲ ਕਰਾਂ ਨਾ ਕਰਾਂ ਪਰ ਰਾਜਵੀਰ ਬਾਈ ਬਾਰੇ ਤਾਂ ਮੇਰਾ ਜਾਣਾ ਬਣ ਤੁਸੀਂ ਤੁਸੀਂ ਰਾਜਵੀਰ ਦੇ ਵੀ ਬਹੁਤ ਗੀਤ ਉਹਨਾਂ ਨੇ ਵੀ ਲਿਖੇ ਹੈ ਨਾ ਮੈਂ ਰਾਜਵੀਰ ਵੀ ਰੜਕਾਂ ਤੇ ਮੜਕਾਂ ਰੜਕਾਂ ਮੜਕਾਂ ਔਰ ਵੱਡੀ ਗੱਲ ਸੀ ਰਾਜਵੀਰ ਬਾਈ ਨੇ ਜਦੋਂ ਕੰਪਨੀ ਲਾਈ ਸੀ ਤਾਂ ਉਹਦੇ ਉਹ ਕੋਰੋਨੇ ਦਾ ਦੌਰ ਸੀਗਾ ਅੱਛਾ ਔਰ ਪਹਿਲਾ ਜਿਹੜਾ ਸੌਂਗ ਸੀ ਬਾਈ ਨੇ ਮੈਨੂੰ ਕਿਹਾ ਸੀ ਵੀ ਯਾਰ ਕੋਰੋਨੇ ਤੇ ਕੋਈ ਚੀਜ਼ ਲਿਖ ਦੇ ਸਾਰੇ ਕਲਾਕਾਰ ਚੁੱਪ ਬੈਠੇ ਹੈ ਨਾ ਸਾਰੀ ਦੁਨੀਆ ਚੁੱਪ ਹੈ ਤਾਂ ਅਸੀਂ ਲਿਖਿਆ ਸੀ ਉਹ ਤੋਂ ਆ ਜਾ ਭੈਣ ਨਾਨਕੀ ਦੇ ਵੀਰਾ ਰੋਗੀਆਂ ਦਾ ਵੈਦ ਬਣ ਕੇ ਬਾਈ ਨੇ ਆਪਣੇ ਚੈਨਲ ਦੇ ਉੱਤੇ ਪਹਿਲਾ ਜਿਹੜਾ ਸੌਂਗ ਇਹ ਇਹ ਆਪਣਾ ਰਿਲੀਜ਼ ਹੋਇਆ ਸੀ ਉਸ ਤੋਂ ਬਾਅਦ ਫਿਰ ਰੜਕਾ ਮੜਕਾ ਫਿਰ ਫਿਰ ਤਿੰਨ ਚਾਰ ਬਾਈ ਨੇ ਹੋਰ ਵੀ ਗਾਣੇ ਗਾਏ ਮੇਰੇ ਜਿਹੜੇ ਹਨਾ ਬਾਹਰ ਸ਼ੂਟ ਹੋਏ ਨੇ ਲੇ ਲਦਾ ਕੀਤੇ ਨੇ ਜਾਂ ਕਿਤੇ ਵੀ ਜਾ ਕੇ ਬਾਈ ਨੇ ਕੀ ਬਾਈ ਨੇ ਪ੍ਰੇਮ ਬੋਲ ਸੀਗਾ 35 ਤੋਂ 40 ਮੁਲਾਕਾਤਾਂ ਹੋਈਆਂ ਰਾਜਵੀਰ ਜਿਹ ਬੰਦੇ ਹੋਰਾਂ ਦੀ ਜਦੋਂ ਡੈਥ ਹੁੰਦੀ ਆ ਪਰ ਤੁਸੀਂ ਇਹ ਨੂੰ ਕਦੋਂ ਪਤਾ ਲੱਗਦਾ ਜਾਂ ਐਕਸੀਡੈਂਟ ਦਾ ਕਦੋਂ ਪਤਾ ਲੱਗਦਾ 27 ਐਕਸੀਡੈਂਟ ਦਾ ਤਾਂ ਬਾਈ ਸਾਨੂੰ 2 ਘੰਟੇ ਬਾਅਦ ਪਤਾ ਲੱਗਿਆ ਸੀ ਕਿਉਂਕਿ ਮੇਰੇ ਨਾਲ ਜਿਹੜਾ ਮੁੰਡਾ ਕੰਮ ਕਰਦਾ ਵਾ ਮੈਂ ਹੁਣ ਅੱਜ ਕੱਲ ਗਾਣਿਆਂ ਨੂੰ ਛੱਡ ਕੇ ਜਾਗਰਨ ਵਾਲੀ ਲੈਣ ਦੇ ਵਿੱਚ ਆ ਆਪਾਂ ਕਰਾਂਗੇ ਉਹਦੇ ਬਾਰੇ ਵੀ ਗੱਲ ਕਰਾਂਗੇ ਉਹ ਮੁੰਡਾ ਜਿਹੜਾ ਨਾਲ ਜਾਂਦਾ ਤਾਂ ਅੱਜ ਮੇਰੇ ਨਾਲ ਵੀ ਜਾਂਦਾ ਵਾ ਤੇ ਉਹ ਬਾਈ ਰਾਜਵੀਰ ਦਾ ਮੇਨ ਆ ਮੁੰਡਾ ਸਟੇਜ ਦੇ ਉੱਤੇ ਸੈਕਟਰੀ ਆ ਤਾਂ ਮੈਨੂੰ ਉਹਦੀ ਕਾਲ ਆ ਗਈ ਸੀ ਵੀ ਯਾਰ ਬਹੁਤ ਬੁਰਾ ਹੋਇਆ ਰਾਜਵੀਰ ਬਾਈ ਦਾ ਐਕਸੀਡੈਂਟ ਹੋ ਗਿਆ ਤਾਂ ਮੈਂ ਰਾਜਵੀਰ ਵੀਰ ਦੇ ਨੰਬਰ ਦੇ ਉੱਤੇ 8 ਤੋਂ 10 ਕਾਲਾਂ ਤੇ ਦਿਲ ਬਹੁਤ ਜ਼ਿਆਦਾ ਤੜਫ ਗਿਆ ਮਤਲਬ ਮੈਂ ਖੜਾ ਮੈਂ ਬੈਠਾ ਸੀ ਤਾਂ ਫਿਰ ਮੈਂ ਖੜਾ ਹੋ ਗਿਆ ਕੁਰਸੀ ਤੋਂ ਉੱਠ ਕੇ ਮਤਲਬ ਮੈਨੂੰ ਏਦਾਂ ਸੀ ਮੈਨੂੰ ਪਤਾ ਲੱਗ ਜੀ ਬਾਈ ਦਾ ਵੀ ਕਿਵੇਂ ਆ ਨਾ ਐਕਸੀਡੈਂਟ ਹੋਇਆ ਉਹ ਕਹਿੰਦਾ ਸੀ ਵੀ ਬਾਈ ਬੋਲ ਨਹੀਂ ਰਿਹਾ ਕੁਝ ਬਾਕੀ ਗੱਲ ਪਤਾ ਨਹੀਂ ਹੈਗੀ ਹੂੰ ਫਿਰ ਤਾਂ ਦੁਆਵਾਂ ਮੈਂ ਸੀ ਸਾਰਿਆਂ ਨੇ ਕੀਤੀਆਂ ਨੇ ਦੁਆਵਾਂ ਮਾਲਕ ਨੂੰ ਕਬੂਲ ਨਹੀਂ ਹੋਈਆਂ ਜਾਂ ਸਾਨੂੰ ਕਰਨੀਆਂ ਨਹੀਂ ਆਈਆਂ ਜਾਂ ਅਸੀਂ ਦੁਆਵਾਂ ਕਰਨ ਚੇ ਲੇਟ ਹੋ ਗਏ ਕੋਈ ਨਾ ਕੋਈ ਪਹਿਲੀ ਪਹਿਲੀ ਮੁਲਾਕਾਤ ਰਾਜਵੀਰ ਨਾਲ ਕਿੱਥੇ ਹੋਈ ਸੀ ਬਾਈ ਨਾਲ ਲੁਧਿਆਣਾ ਹੀ ਹੋਈ ਸੀਗੀ ਬਾਈ ਕਿਉਂਕਿ ਮੈਨੂੰ ਲੱਗਦਾ ਕਿ ਤੁਸੀਂ ਦਿਲਜੀਤ ਦੋਸਾਂਝ ਹੋਰਾਂ ਦੇ ਨਾਲ ਐਸੋਸੀਏਟਿਡ ਰਹੇ ਸਾਰੇ ਜਾਣਦੇ ਹੋ ਮੈਂ ਜ਼ਿਕਰ ਕੀਤਾ ਪੰਗਾ ਐਲਬਮ 2009 ਚ ਆਂਦੀ ਆ ਤੁਸੀਂ ਤਾਂ ਬਹੁਤ ਹਿੱਟ ਹੋ ਗਏ ਹੋਵੋਗੇ ਉਦੋਂ ਰਾਜਵੀਰ ਮੈਂ ਕਿਹਾ 14 ਚ ਆਇਆ ਹਾਂਜੀ ਰਾਜਵੀਰ ਭਾਈ ਬਾਅਦ ਚ ਮਿਲਿਆ ਦਿਲਜੀਤ ਦੋਸਾਂਝ ਤਾਂ ਮੈਨੂੰ ਬਾਈ ਦਾ ਮੈਂ 2007 ਚ ਮੈਨੇਜਰ ਸੀ ਫਿਰ 9 ਦੇ ਵਿੱਚ ਮੇਰੇ ਗਾਣੇ ਹੁਣ ਦੇਖੇ ਬਾਈ ਉਹਨਾਂ ਨੇ ਜਦੋਂ ਜੋ ਜੋ ਹਨੀ ਸਿੰਘ ਕੋ ਪਹੁੰਚੇ ਲੈ ਕੇ ਤਾਂ ਉਹਨਾਂ ਨੇ ਦੇਖੀ ਵੀ ਯਾਰ ਗਾਣੇ ਠੀਕ ਨਹੀਂ ਕਰਨ ਵਾਲੇ ਆ ਗਾਣੇ ਫਿਰ ਉਹ ਗਾਣੇ ਫਿਰ ਪੰਗਾ ਹੋ ਗਿਆ ਐਲអេ ਹੋ ਗਿਆ ਜਾਂ ਦੇਸੀ दारू ਵਰਗੀ ਡੱਬ ਚਰਵਾਲ ਵਰ ਰੱਖਦਾ ਮੁੰਡਾ ਭਰ ਕੇ ਤੇ ਮਤਲਬ ਫਿਰ ਕਿੰਨੀ ਗਣ ਜੱਟ ਬੁੱਕ ਦਾ ਫਿਰੇ ਪੀ ਕੇ ਲਾਰਾ ਪਤਾ ਨਹੀਂ ਫਿਰ ਤਾਂ ਮੈਨੂੰ ਵੀ ਨਹੀਂ ਪਤਾ ਕਿ ਕਿਹੜੇ ਕਿਹੜੇ ਕਲਾਕਾਰਾਂ ਨੇ ਗਾਣੇ ਕਿਉਂਕਿ ਉਹ ਗਾਣੇ ਫਿਰ ਦਲਜੀਤ ਬਾਈ ਨੇ ਗਾਏ ਤਾਂ ਉਹ ਦੁਨੀਆ ਦੇ ਵਿੱਚ ਘੁੰਮੇ ਸਾਰੇ ਪਾਸੇ ਪਰ ਇਸ ਵਕਤ ਤੇ ਆ ਬਈ ਰਾਜਵੀਰ ਬਾਈ ਜਿਹੜਾ ਚਲਿਆ ਗਿਆ ਸਾਡੇ ਵਿੱਚੋਂ ਮੇਰੇ ਗਾਣੇ ਆ ਜਿਹੜੇ ਮੇਰੇ 11 ਸਤੰਬਰ ਨੂੰ ਲਾਸਟ ਗੱਲ ਹੋਈ ਆ ਹੁਣ ਆਹੀ ਜੋ ਇਹ ਪਿਛਲੇ ਮਹੀਨੇ ਹਾਂ 10 ਮਿੰਟ ਹੁੰਦੀ ਰਹੀ ਬਾਈ ਨਾਲ ਕਿਉਂਕਿ ਲੁਧਿਆਣੇ ਆਏ ਸੀ ਟਾਇਰ ਬਦਲਵਾਉਣ ਲਈ ਗੱਡੀ ਦੀ ਸ਼ੌਕ ਬਹੁਤ ਸੀ ਰਾਜਵੀਰ ਆਪਣੇ ਸ਼ੇਰਪੁਰ ਚੌਂਕ ਦੇ ਵਿੱਚ ਮਹੌਂਗਾ ਟਾਇਰ ਆ ਲੈਣੇ ਮੈਨੂੰ ਉੱਥੇ ਮੇਰੇ ਫਰੈਂਡ ਨੇ ਇੱਕ ਫੋਟੋ ਭੇਜੀ ਉਹਦੀ ਗੱਡੀ ਦੀ ਮੈਂ ਕਿਹਾ ਯਾਰ ਇਹ ਤਾਂ ਰਾਜਵੀਰ ਬਾਈ ਦੀ ਗੱਡੀ ਆ ਉਹਦੇ ਟਾਇਰ ਚਾਰੇ ਉਤਾਰੇ ਤਾਂ ਚੱਕੀ ਹੋਈ ਸੀ ਮੈਂ ਯਾਰ ਵੀ ਬਾਈ ਕਹਿੰਦਾ ਯਾਰ ਉਹ ਤੇਰਾ ਯਾਰ ਆਇਆ ਆਇਆ ਇੱਥੇ ਟਾਇਰਾਂ ਵਾਸਤੇ ਮੈਂ ਫਿਰ ਕਾਲ ਲਾਈ ਮੈਂ ਕਿਹਾ ਭਾਈ ਕਿਵੇਂ ਹੈ ਕਹਿੰਦਾ ਠੀਕ ਆ ਤੂੰ ਮੈਂ ਕਿਹਾ ਯਾਰ ਗੱਡੀ ਲੈ ਕੇ ਆਇਆ ਟਾਇਰਾਂ ਦੀਆਂ ਮੁਬਾਰਕਾ ਨਵੇਂ ਪਾਉਣ ਲੱਗੇ ਆ ਵਧੀਆ ਪੁਆਏ ਕਹਿੰਦਾ ਤੈਨੂੰ ਵੀ ਮੁਬਾਰਕਾ ਤੂੰ ਵੀ ਬਹੁਤ ਪੇਟਾਂ ਭੁੱਡਾਂਗਾ ਮੈਂ ਕਿਹਾ ਨਹੀਂ ਭਾਈ ਤੁਹਾਨੂੰ ਪਹਿਲਾਂ ਮੁਬਾਰਕਾ ਕਹਿੰਦਾ ਗਾਣੇ ਕਦ ਲੈ ਕੇ ਆਏਗਾ ਮੈਂ ਕਿਹਾ ਬਾਈ ਹੱਬ ਤੱਕ ਤੱਕ ਬੈਠੀ ਕਹਿੰਦਾ ਪੱਕਾ ਆ ਜਾ ਔਰ ਮੈਂ ਇਹ ਕਹੂੰਗਾ ਮੇਰੇ ਗਾਣੇ ਰਾਜਵੀਰ ਜਵੰਦੇ ਦੀ ਆਵਾਜ਼ ਨੂੰ ਜਿਹੜੇ ਉਹਦੇ ਲਈ ਲਿਖੇ ਨੇ ਉਦਾਂ ਤਾਂ ਬਹੁਤ ਪਏ ਨੇ ਮੈਂ ਥੋੜੇ ਜਿਹੇ ਗਾਣੇ ਉਹਦੇ ਲਈ ਅਲੱਗ ਕੱਢੀ ਸੀਗੇ ਤਾਂ ਉਹਦੀ ਉਸਟਾਈਲ ਦੇ ਵਿੱਚ ਉਹ ਤਰਸਦੇ ਰਹਿਣਗੇ ਉਹ ਆਖਰੀ 11 ਸਤੰਬਰ ਦੀ ਗੱਲਬਾਤ 12 ਸਤੰਬਰ ਦੀ ਹਾਂਜੀ ਮੇਰੇ ਕੋਲ ਥੋੜੀ ਚੈਟ ਵੀ ਹੈਗੀ ਬਾਈ ਨਾਲ ਜਿਹੜੀ ਕੀਤੀ ਹੋਈ ਆ ਤਾਂ ਮਤਲਬ ਉਹ ਤਰਸਦੇ ਰਹਿਣਗੇ ਮੇਰੇ ਗਾਣੇ ਰਾਜਵੀਰ ਜਵੰਦੇ ਦੀ ਬੋਕਲ ਨੂੰ ਪਰ ਫੇਰ ਵੀ ਬਹੁਤ ਵੱਡਾ ਦੁੱਖ ਆ ਸਾਰੇ ਕਲਾਕਾਰਾਂ ਨੇ ਸਾਰੀ ਦੁਨੀਆ ਨੇ ਦੁੱਖ ਮਨਾਇਆ ਇਸ ਚੀਜ਼ ਦਾ ਨਾ ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਵੀ ਪਿਆ ਸਭ ਤੋਂ ਵੱਡਾ ਘਾਟਾ ਉਹਦੇ ਮਾਪਿਆਂ ਨੂੰ ਹਣਾ ਅੱਛਾ ਪ੍ਰਤੀ ਜਿਵੇਂ ਰਾਜਵੀਰ ਜਵੰਦੇ ਦਾ ਪਿਆਰ ਸੀਗਾ ਕ੍ਰੇਜ਼ ਸੀਗਾ ਜਾਂ ਕਹਿ ਲਓ ਕਿ ਐਕਸਾਈਟਮੈਂਟ ਸੀਗੀ ਬਾਈਕਿੰਗ ਦੇ ਲਈ ਪੈਰਾਗਲਾਈਡਿੰਗ ਦੇ ਲਈ ਤੁਸੀਂ ਇੰਨੀਆਂ ਮੁਲਾਕਾਤਾਂ ਜਦੋਂ ਹੋਈਆਂ ਇੰਨੇ ਤੁਸੀਂ ਗੀਤ ਕੀਤੇ ਓਬਵੀਅਸ ਆ ਕਿ ਜਦੋਂ ਤੁਸੀਂ ਕਿਸੇ ਲਈ ਗੀਤ ਕਰਦੇ ਹੋ ਤਾਂ ਕਈ ਸਿਟਿੰਗ ਹੁੰਦੀਆਂ ਹੋਣਗੀਆਂ ਕਦੇ ਦੇਖਿਆ ਇਹ ਇਹ ਮੁਹੱਬਤ ਉਹਦਾ ਨਹੀਂ ਮੈਂ ਗਿਆ ਜਦੋਂ ਜਦੋਂ ਗੁਰੂ ਨਾਨਕ ਪਾਸ਼ਾ ਜੀ ਦਾ ਸੀ ਸ਼ਬਦ ਕੀਤਾ ਬਾਈ ਕਹਿੰਦਾ ਆਜੋ ਵੀਡੀਓ ਬਣਾਉਣਾ ਪਿੰਡ ਫੋਨੇ ਹਾਂ ਜੀ ਫੋਨੇ ਕਹਿੰਦਾ ਆਜੋ ਯਾਰ ਘਰ ਮੈਂ ਕਿਹਾ ਬਾਈ ਯਾਰ ਕੁਕੀਰ ਲੂਗਾ ਕਹਿੰਦਾ ਮੇਰੀ ਗੱਲ ਕਰਾ ਦੇ ਤੂੰ ਆ ਤਾਂ ਸਹੀ ਗੱਡੀ ਲੈ ਕੇ ਅਸੀਂ ਵੀਡੀਓ ਡਾਇਰੈਕਟਰ ਲੈ ਕੇ ਲੁਧਿਆਣੇ ਗਏ ਇਹ ਕੋਵਿਡ ਦੀ ਗੱਲ ਹਾਂ ਕੋਵਿਡ ਦੀ ਗੱਲ ਆ ਫਿਰ ਅਸੀਂ ਖੇਤਾਂ ਦੇ ਵਿੱਚ ਗਏ ਬਾਈ ਦੀ ਮੋਟਰ ਤੇ ਉੱਥੇ ਬੈਠੇ ਪਹਿਲਾਂ ਗੱਲਾਂ ਗੁੱਲਾਂ ਮਾਰੀਆਂ ਇੱਧਰ ਬਾਈ ਦੀ ਮੱਕੀ ਮੁੱਕੀ ਬੀਜੀ ਹੋਈ ਸੀ ਹੈ ਨਾ ਤਾਂ ਬਾਈ ਨੇ ਫਿਰ ਬਾਈ ਕਹਿੰਦਾ ਫਿਰ ਮੈਂ ਥੋੜੀ ਜਿਹੀ ਹਵਾ ਖਾਇਆ ਮੈਂ ਜਨੂੰ ਕੈਮਰੇ ਕੁੰਬਰੇ ਸੈੱਟ ਕਰਾਂ ਮਾਂ ਯਾਰ ਹਵਾ ਮਤਲਬ ਵੀ ਹਵਾ ਕਿਦਾਂ ਖਾਣੀ ਹੈ ਬਾਈ ਨੇ ਫਿਰ ਆਪਣੀ ਗੱਡੀ ਫੋਰਚੂਨਰ ਦੇ ਵਿੱਚੋਂ ਕੱਢ ਲਿਆ ਸਮਾਨ ਆਵਦਾ ਨਾ ਬਾਈ ਨੇ ਫਿਰ ਪੈਰਾਗਲਾਈਡਿੰਗ ਲਈ ਉਹ ਜਦੋਂ ਬੰਨਿਆ ਪੱਖਾ ਜ ਮੈਂ ਡਰ ਗਿਆ ਦੇਖ ਕੇ ਕਿਉਂਕਿ ਮੈਂ ਤਾਂ ਉਹ ਚੀਜ਼ਾਂ ਦੇਖੀਆਂ ਨਹੀਂ ਸੀਗੀਆਂ ਤੇ ਬਾਈ ਨੇ ਉਹ ਕਰ ਲਿਆ ਸਟਾਰਟ ਜਿਆ ਉਹਦਾ ਥਾਮ-ਜਾਮ ਤੇ ਜਦੋਂ ਚੜਿਆ ਆਸਮਾਨ ਤੇ ਸਾਡਾ ਤਾਂ ਕਾਲਜਾ ਕੰਬ ਗਿਆ ਤੇ ਬਾਈ ਆਇਆ ਫਿਰ ਕਾਫੀ ਧੀਰ ਬਾਅਦ ਮੁੜ ਕੇ ਉਹਨੇ ਲਾਹ ਲਿਆ ਲਿਆ ਕੇ ਖੇਤ 'ਚ ਮੈਂ ਕਿਹਾ ਬਾਈ ਯਾਰ ਡਰਦਾ ਨਹੀਂ ਤੂੰ ਕਿੱਥੇ ਗਿਆ ਕੱਢ ਗਿਆ ਕਹਿੰਦਾ ਤੁਹਾਡੇ ਲੁਧਿਆਣੇ ਜਿੱਥੇ ਬੇਰ ਦਾ ਪਲਾਂਟ ਆ ਉਹਦੇ ਉੱਪਰ ਦੀ ਕਿਹੜਾ ਕੱਢਦੇ ਹੀ ਦਾ ਮੈਨੂੰ ਲੁਧਿਆਣਾ ਗੇੜਾ ਕੱਢਦਾ ਮੈਨੂੰ ਚੈਨ ਜੀ ਨਹੀਂ ਆਉਂਦਾ ਪੁੰਨੇ ਤੋਂ ਲੁਧਿਆਣਾ ਹਾਂ ਉਹ ਕਹਿੰਦਾ ਵੀ ਜਿੰਨੀ ਮੈਨੂੰ ਚੈਨ ਹੀ ਨਹੀਂ ਆਉਂਦੀ ਜਿੰਨੀਦਰ ਮੈਂ ਹਵਾ ਨਹੀਂ ਖਾਂਦਾ ਮੈਂ ਕਿਹਾ ਯਾਰ ਵੀ ਬਾਈ ਇਹ ਤਾਂ ਜਿਗਰਾਈ ਬਹੁਤ ਵੱਡਾ ਕਹਿੰਦਾ ਤੂੰ ਆ ਤਾਂ ਸਹੀ ਉਹ ਮੈਂ ਕਿਹਾ ਨਾ ਯਾਰ ਮੈਂ ਤਾਂ ਕੰਨਾਂ ਨੂੰ ਹੱਥ ਲਾਣਾ ਮੈਂ ਇਹ ਨਹੀਂ ਕੰਮ ਕਰ ਸਕਦਾ ਇਹ ਤਾਂ ਬਾਈ ਤੇਰੇ ਹਿੱਸੇ ਆਇਆ ਤੇ ਫਿਰ ਬਾਈ ਨੇ ਉਹਦੀਆਂ ਵਾਇਕ ਦਿਖਾਈਆਂ ਮੈਨੂੰ ਪੁੰਨੇ ਜਦੋਂ ਜਦੋਂ ਹਲੇ ਮੁਹਾਲੀ ਕੋਠੀ ਨਹੀਂ ਲਈ ਸੀ ਅੱਛਾ ਗੱਡੀ ਵੀ ਘਰੇ ਸੀ ਸਾਰੀਆਂ ਵਾਇਕ ਵੀ ਘਰੇ ਸੀ ਪਰ ਮੈਂ ਬਾਈ ਨੂੰ ਕਿਹਾ ਵੀ ਫਿਰ ਬਾਈ ਕਹਿੰਦਾ ਯਾਰ ਖਾਣਾ ਬਣਾਇਆ ਮੰਮੀ ਨੇ ਮੈਂ ਕਿਹਾ ਵੀ ਪਾਜੀ ਯਾਰ ਮ ਵੀ ਪੁੱਤ ਰੋਟੀ ਤਿਆਰ ਹੋ ਗਈ ਸਾਰੇ ਆਜੋ ਫਿਰ ਅਸੀਂ ਬਾਈ ਦੇ ਉੱਪਰ ਚਵਾਰੇ 'ਚ ਬਹਿ ਕੇ ਸਾਰੇ ਜਾਣਿਆਂ ਨੇ ਉੱਪਰ ਖਾਣਾ ਖਾਦਾ ਬਹੁਤ ਗੱਲਾਂ ਹੋਈਆਂ ਬਾਈ ਸ਼ਕੀਨ ਸੀ ਇਹ ਚੀਜ਼ ਦਾ ਬਹੁਤ ਵੱਡਾ ਵੀ ਮਤਲਬ ਮੈਂ ਘੁੰਮਣ ਜਾਣਾ ਵਾ ਇੱਕ ਵਾਰ ਦਾ ਮੈਂ ਤੁਹਾਨੂੰ ਬਾਈ ਦਾ ਕਿੱਸਾ ਸੰਝਾ ਕਰਦਾ ਅਸੀਂ ਮਨਾਲੀ ਨੂੰ ਗਏ ਆਪਦਾ ਕੰਮ ਕਰਨ ਵਾਸਤੇ ਆ ਰਾਤ ਦੇ ਮੈਨੂੰ ਉਹਦਾ 10 ਕ ਦਾ ਟਾਈਮ ਸੀਗਾ ਹਨੇਰਾ ਸੀਗਾ ਉੱਥੇ ਵਨਵੇ ਚੱਲ ਰਿਆ ਸੀ ਰੋਡ ਖਰਾਬ ਸੀਗਾ ਮਨਾਲੀ ਹਾਂ ਮਨਾਲੀ ਤੋਂ ਪਿੱਛੇ ਸੀਗਾ ਜਿਹੜਾ ਮੇਨ ਹਾਈਵੇ ਹੈ ਹਾਂ ਮੇਨ ਹਾਈਵੇ ਉਹ ਬੰਦ ਸੀਗਾ ਉੱਥੇ ਵਨਵੇ ਚੱਲਦਾ ਸੀ ਵੀ 100 ਗੱਡੀ ਉਧਰੋਂ ਲੰਘੂ ਫਿਰ 100 ਇਧ ਬਾਈ ਨੇ ਮੈਨੂੰ ਲੱਗਦਾ ਵੀ ਲਾਈਟ ਜਗਾ ਕੇ ਸ਼ਾਇਦ ਬਾਈ ਪੱਗ ਦਾ ਲੜ ਠੀਕ ਕਰਨ ਲੱਗਿਆ ਸੀ ਮੇਰਾ ਵੀਡੀਓ ਡਾਇਰੈਕਟਰ ਕਹਿੰਦਾ ਯਾਰ ਬਾਈ ਜਿਹੜੀ ਉਹ ਮੂਹਰੇ ਗੱਡੀ ਖੜੀ ਆ ਚਾਰ ਪੰਜ ਗੱਡੀਆਂ ਛੱਡ ਕੇ ਗੱਡੀ ਖੜੀ ਸੀ ਕਹਿੰਦਾ ਯਾਰ ਉਹ ਚ ਰਾਜਵੀਰ ਜਵੰਦ ਦਾ ਮੈਂ ਕਹਾਂ ਨਹੀਂ ਯਾਰ ਬਾਈ ਥੋੜੀ ਰਾਤ ਨੂੰ ਇੱਥੇ ਕਿੱਥੇ ਘੁੰਮਦਾ ਕਹਿੰਦਾ ਨਹੀਂ ਫਿਰ ਅਸੀਂ ਗੱਡੀ ਦੇ ਨੇੜੇ ਗਏ ਮੈਂ ਆਪਣੇ ਮੋਬਾਈਲ ਦੀ ਲਾਈਟ ਲਾ ਕੇ ਬਾਈ ਦੀ ਗੱਡੀ 'ਚ ਮਾਰੀ ਤਾਂ ਫਿਰ ਮੈਂ ਜਦੋਂ ਦੇਖਿਆ ਵੀ ਇਹ ਤਾਂ ਰਾਜਵੀਰ ਜਵੰਦ ਹੈ ਫਿਰ ਮੈਂ ਲਾਈਟਾਂ ਜਿਆਦਾ ਇਦਾਂ ਕਮਾਉਣ ਲੱਗ ਗਿਆ ਬਾਈ ਨੇ ਸ਼ੀਸ਼ਾ ਡਾਊਨ ਕਰਿਆ ਜਮੈਂ ਨਹੀਂ ਡਰਿਆ ਕਹਿੰਦਾ ਹਾਂ ਬਾਈ ਨੇ ਮਤਲਬ ਮੇਰਾ ਹੱਥ ਫੜਨ ਦੀ ਮੇਰਾ ਮੋਬਾਈਲ ਖੋਣ ਦੀ ਕੋਸ਼ਿਸ਼ ਕੀਤੀ ਫਿਰ ਮੈਂ ਆਪਦੇ ਮੂੰਹ ਤੇ ਮਾਰਿਆ ਫਿਰ ਹੱਸਣ ਲੱਗਿਆ ਕਹਿੰਦਾ ਮੈਂ ਕਿਹਾ ਕੋਈ ਆਪਦਾ ਹੀ ਹੋ ਸਕਦਾ ਯਾਰ ਮਾਂ ਭਾਈ ਰਾਤ ਨੂੰ ਕਿੱਧਰ ਕਹਿੰਦਾ ਤੇਰਾ ਗਾਣਾ ਸ਼ੂਟ ਕਰਨ ਚੱਲੇ ਆਂ ਲੈ ਜਾ ਰਹੇ ਆਂ ਮਾਂ ਕਹਾ ਭਾਈ ਰਾਤ ਨੂੰ ਜਾਣਾ ਕਹਿੰਦਾ ਨਹੀਂ ਜਿੰਨਾ ਕਿ ਸਫ਼ਰ ਨਿਕਲੂਗਾ ਉਨਾ ਕੱਢਾਂਗੇ ਜਿੱਥੇ ਦਿਲ ਕਰਿਆ ਸੌਂ ਜਾਾਂਗੇ ਤੇ ਪਜੈਰੋ ਗੱਡੀ ਦੇ ਪਿੱਛੇ ਮੋਟਰਸਾਈਕਲ ਬੰਨੇ ਹੋਇਆ ਸੀਗਾ ਬਾਈ ਨੇ ਜਿਹਦੇ ਉੱਤੇ ਗੀੜੀਆਂ ਦਿੱਤੀਆਂ ਹਨ ਉਹਦੇ ਵਿੱਚ ਹੈਗਾ ਵਾ ਨੋਜ ਪੈਨ ਦੇਣਾ ਪਾਚਮਕਾਰੇ ਜੱਟ ਦੀ ਬਰਾਉਣਾ ਤੇ ਮੇਰਾ ਲਿਖਿਆ ਹੋਇਆ ਸੀਗਾ ਉਹ ਲੈ ਲਦਾਖ ਹੋ ਬਾਈ ਨੇ ਤਾਂ ਯਾਰ ਇੰਨੀਆਂ ਗੱਲਾਂ ਸਾਂਝੀਆਂ ਨੇ ਇੰਨੀਆਂ ਗੱਲਾਂ ਹੋਈਆਂ ਮੈਂ ਮਤਲਬ ਮੈਂ ਬਾਈ ਕਦੇ ਉਦਾਸ ਨਹੀਂ ਦੇਖਿਆ ਹਮ ਕਦੇ ਉਹਨੇ ਨੈਗੇਟਿਵ ਗੱਲ ਨਹੀਂ ਕੀਤੀ ਜ਼ਿੰਦਾਦਿਲ ਬਹੁਤ ਮੈਂ ਕਹਿੰਦਾ ਜਦੋਂ ਤੁਸੀਂ ਮਿਲਣਾ ਹੱਸ ਕੇ ਉੱਡ ਕੇ ਕਿਵੇਂ ਆ ਓਏ ਠੀਕ ਆ ਬਾਈ ਘਰੇ ਬੈਠੇ ਇੱਕ ਵਾਰ ਲੁਧਿਆਣੇ ਸਟੂਡੀਓ ਚ ਬਾਈ ਕਹਿੰਦਾ ਯਾਰ ਵੀ ਦੋ ਗਾਣੇ ਗਾ ਲੇ ਮੈਂ ਹੋਰ ਗਾਣਾ ਦੋਕ ਰੋਟੀ ਖਾਈਏ ਅਸੀਂ ਕਿਹਾ ਬਾਈ ਫਿਰ 10 ਕਿ ਮਿੰਟ ਰੋ ਜਾ ਪਨੀਰ ਲੈ ਆਈਏ ਹੁੰਦਾ ਹੀ ਯਾਰ ਸਾਡੀ ਇਹੀ ਹੁੰਦੀ ਹੈ ਵੀ ਪਨੀਰ ਖਾਈਏ ਯਾਰ ਮੈਂ ਕਿਹਾ ਬਾਈ ਮੈਂ ਪਨੀਰ ਲੈ ਆਵਾਂ ਕਹਿੰਦਾ ਘਰੇ ਕੀ ਪਿਆ ਮੈਂ ਕਿਹਾ ਦਾਲ ਪਈ ਆ ਹੂੰ ਕਹਿੰਦਾ ਦਾਲ ਨਾ ਖਾਣੀ ਆ ਪਨੀਰ ਨਾ ਖਾਣੀ ਬਾਈ ਦੇ ਮੂਰੇ ਰੋਟੀ ਰੱਖੀ ਬਹੁਤ ਵੱਡਾ ਬਾਈ ਦਾ ਜਿਗਰਾ ਸੀ ਜਦੋਂ ਰੋਟੀ ਰੱਖੀ ਬਾਈ ਨੇ ਰੋਟੀ ਚੱਕ ਕੇ ਹੱਥ ਤੇ ਰੱਖ ਲਈ ਥਾਲੀ ਚ ਅੱਛਾ ਐਦਾਂ ਖਾਦੀ ਮੈਂ ਕਿਹਾ ਬਈ ਥਾਲੀ ਚ ਨਹੀਂ ਰੱਖੀ ਕਹਿੰਦਾ ਨਹੀਂ ਯਾਰ ਥਾਲੀ ਚ ਕਹਿੰਦਾ ਸਾਡੇ ਬੱਚੇ ਰੱਖ ਕੇ ਖਾਣਗੇ ਕਿਉਂਕਿ ਸਾਡੇ ਬਜ਼ੁਰਗ ਸੀ ਜਿਹੜੇ ਉਹ ਹੱਥ ਤੇ ਧਰ ਕੇ ਰੋਟੀ ਖਾਂਦੇ ਸੀ ਉਹਨਾਂ ਦੀ ਹੱਥ ਤੇ ਧਰ ਕੇ ਖਾਦੀ ਸੀ ਰੋਟੀ ਅੱਜ ਸਾਨੂੰ ਥਾਲ ਥਾਲੀਆਂ ਨਸੀਬ ਹੋਈਆਂ ਨੇ ਕਹਿੰਦਾ ਮੈਂ ਅੱਜ ਹੋਣਾ ਵੀ ਮੈਂ ਵੀ ਹੱਥ ਤੇ ਧਰ ਕੇ ਖਾਵਾਂ ਸਾਡੇ ਬੱਚੇ ਥਾਲੀਆਂ ਚ ਖਾਂਦੇ ਰਹਿਣ ਪਰ ਮਤਲਬ ਬਾਈ ਯਾਰ ਮਤਲਬ ਬਾਲੀਆਂ ਯਾਦਾਂ ਸੀ ਯਾਰ ਬਹੁਤ ਮਨ ਭਰਿਆ ਮੈਂ ਆਪਣੇ ਘਰੇ ਕਿੰਨੀ ਵਾਰੀ ਰੋਇਆ ਹੂੰ ਬਾਈ ਨੂੰ ਯਾਦ ਕਰਕੇ ਕਦੇ ਕੋਠੇ ਖੜਕੇ ਕਦੇ ਗੱਡੀ 'ਚ ਬਹਿ ਕੇ ਅੱਜ ਵੀ ਮਨ ਬਹੁਤ ਭਰਿਆ ਮੈਂ ਰਾਜਵੀਰ ਵੀਰੇ ਦੇ ਨਾਂ ਕਰਕੇ ਤੁਹਾਡੇ ਕੋਲ ਜੇ ਤੁਸੀਂ ਕਿਹਾ ਵੀ ਆ ਜਾਓ ਯਾਰ ਆਪਾਂ ਰਾਜਵੀਰ ਬਾਈ ਜੀ ਮੈਂ ਫਿਰਤੀ ਰਾਜਵੀਰ ਜੋ ਬੰਦਾ 휴ਮੈਨਿਟੀ ਬਹੁਤ ਸੀ ਉਹਦੇ ਵਿੱਚ ਮੈਂ ਜਿੰਨਾਂ ਇੱਕ ਦੋ ਮੁਲਾਕਾਤਾਂ ਜਿੰਨੀਆਂ ਮੇਰੀਆਂ ਹੋਈਆਂ ਜਾਂ ਅਸੀਂ ਚਲੋ ਸਾਨੂੰ ਹੋਰ ਹਿਸਾਬ ਦੇ ਨਾਲ ਬੰਦੇ ਦੀ ਗੱਲਬਾਤ ਹੁੰਦੀ ਆ ਤੁਸੀਂ ਜਿਵੇਂ ਸ਼ੁਰੂਆਤੀ ਦੌਰ ਤੋਂ ਰਾਜਵੀਰ ਨੂੰ ਜਾਣਦੇ ਸੀਗੇ ਕਿੰਨਾ ਟ੍ਰਾਂਸਫਰਮੇਸ਼ਨ ਦੇਖੀ ਰਾਜਵੀਰ ਦੀ ਲਾਈਫ ਦੇ ਵਿੱਚ ਕਿਉਂਕਿ ਹੁਣ ਤਾਂ ਸ਼ੋਅ ਬਹੁਤ ਸੀ ਰਾਜਵੀਰ ਜਵੰਦੇ ਦੇ ਕੋਲ ਬਹੁਤ ਵਧੀਆ ਸੈੱਟ ਸੀਗਾ ਮਤਲਬ ਜੇ ਆਪਾਂ ਉਂਗਲਾਂ ਤੇ ਗਿਣੀਏ ਕਲਾਕਾਰ ਤਾਂ ਪੰਜਾਬ ਦੇ ਪਹਿਲੇ ਪੰਜ ਕਲਾਕਾਰਾਂ ਚ ਮੰਨਿਆ ਤਾਂ ਸਭ ਤੋਂ ਵਧੀਆ ਸ਼ੋਅ ਸੀ ਉਹਦੇ ਕੋਲ ਦੇਖੋ ਸ਼ੋਅ ਉਹਦੇ ਕੋਲੇ ਸੀਗੇ ਤੇ ਬਾਅਲੇ ਜਿਹੜੇ ਜਿੱਦਾਂ ਮੈਂ ਦਲਜੀਤ ਬਾਈ ਨਾਲ ਜਦੋਂ ਰਹਾ ਤਾਂ ਦਲਜੀਤ ਬਾਈ ਕੋਲ ਬਹੁਤ ਸ਼ੋਅ ਸੀ 30 35 28 ਐਦਾਂ ਸ਼ੋਅ ਦਲਜੀਤ ਬਾਈ ਨਾਲ ਮੈਂ ਲਾਏ ਨੇ ਨਾਲ ਆ ਕੇ ਤਾਂ ਮੈਨੂੰ ਲੱਗਦਾ ਵੀ ਜਵੰਦੇ ਵੀਰ ਹੋ ਗਿਆ ਤੇ ਜਵੰਦਾ ਬਾਈ ਤੇ ਰਣਜੀਤ ਬਾਵਾ ਹਾਂ ਇਹਨਾਂ ਕੋ ਹੁਣ ਪੰਜਾਬ ਦੇ ਜਿਹੜੇ ਸ਼ੋਅ ਨੇ ਵਿਆਹਾਂਾਂ ਦੇ ਬਹੁਤ ਜ਼ਿਆਦਾ ਨੇ ਹੈਗੇ ਸਾਰਿਆਂ ਕੋ ਪਰ ਬਹੁਤ ਜ਼ਿਆਦਾ ਰਾਜਵੀਰ ਜਵੰਦੇ ਦਾ ਨਾਮ ਵੀ ਉਸ ਲਿਸਟ ਦੇ ਵਿੱਚ ਪਹਿਲੇ ਨੰਬਰ ਤੇ ਮੈਂ ਕਹੂੰਗਾ ਆਉਂਦਾ ਬੇ ਇੰਨੇ ਸ਼ੋਅ ਬਾਈ ਕੋਲੇ ਸੀ ਹੁਣ ਵੀ ਦੱਸਦੇ ਆ ਕਿ 52 ਸ਼ੋਅ ਬੁੱਕ ਨੇ ਹੁਣ ਵੀ ਕਹਿੰਦੇ ਸੀ 52 ਸ਼ੋਅ ਬੁੱਕ ਨੇ ਤੇ ਮੈਨੂੰ ਲੱਗਦਾ 52 ਕਿਉਂ ਨੇ ਘੱਟੋ ਘੱਟ 200 ਦੇ ਨੇੜੇ ਉੱਤੋਂ ਹੋਊ ਗਏ ਉਹਦੇ ਕੋਲ ਸਾਲ ਦਾ ਜਿੰਨਾ ਕ ਪਰ ਬਾਈ ਮਿਹਨਤੀ ਬਹੁਤ ਸੀ ਯਾਰ ਮੈਂ ਇੰਨਾ ਮਿਹਨਤੀ ਬੰਦਾ ਨਹੀਂ ਦੇਖਿਆ ਮੈਂ ਮੈਂ ਦੇਖਿਆ ਹੀ ਨਹੀਂ ਮੈਂ ਉਦਾਂ ਵੀ ਜਿੰਦਾ ਦੇ ਲਈ ਕਲਾਕਾਰ ਵੀ ਕੋਈ ਨਹੀਂ ਦੇਖਿਆ ਮ ਕਹਿੰਦਾ ਆਈ ਯਾਰ ਮੜਾ ਜਮੈਂ ਨਾ ਆ ਇੱਕ ਬਾਤ ਕਿਹਾਤ ਲਾ ਆਪਣੀ ਬਣਿਆ ਹੈ ਨਾ ਪੱਖੋ ਵਾਲੇ ਉੱਥੇ ਬਾਈ ਦਾ ਪ੍ਰੋਗਰਾਮ ਹੋਣਾ ਮੈਨੂੰ ਨਹੀਂ ਦੱਸਿਆ ਕਹਿੰਦਾ ਉੱਥੇ ਆਈ ਮੈਨੂੰ ਕੰਮ ਹੈ ਹਾਂ ਮੇਰਾ ਗਾਣਾ ਸੀਗਾ ਰੜਕਾਂ ਤੇ ਮੜਕਾਂ ਉਹ ਬਾਈ ਨੇ ਗਾਤਾ ਸੀਗਾ ਉਦੋਂ ਮੈਨੂੰ ਕਹਿੰਦਾ ਆ ਕੇ ਜਾਈ ਮੈਨੂੰ ਕੰਮ ਹੈ ਮੈਂ ਕਿਹਾ ਯਾਰ ਵੀ ਕੋਈ ਕੰਮ ਹੋਣਾ ਬਾਈ ਨੂੰ ਚਲ ਜਾਵਾਂ ਮੈਂ ਵੀ ਲੁਧਿਆਣੀ ਸੀ ਮੈਂ ਗੱਡੀ ਚੱਕੀ ਪਹੁੰਚਿਆ ਮੈਨੂੰ ਮੈਂ ਕਿਹਾ ਬਾਈ ਮੈਂ ਅੰਦਰ ਖੜਾ ਪੈਲਸ ਦੇ ਕਹਿੰਦਾ ਬਾਹਰ ਨਿਕਲਿਆ ਮੈਂ ਥੋੜਾ ਜਿਹਾ ਅੱਧਾ ਕਿਲੋਮੀਟਰ ਸਾਈਡ ਤੇ ਖੜਾ ਜਿੱਦਾਂ ਕਲਾਕਾਰ ਖੜਦੇ ਹੁੰਦੇ ਜਨੀਕ ਦੂਰ ਪੈਲਸ ਬਈ ਉਹਨੇ 50000 ਰੁਪਏ ਕੱਢਿਆ ਮੇਰੇ ਹੱਥੇ ਤਰਤਾ ਕਹਿੰਦਾ ਤੇਰੇ ਗਾਣੇ ਦੀ ਪੇਮੈਂਟ ਆ ਯਾਰ ਪਹਿਲਾ ਕਲਾਕਾਰ ਰਾਜਵੀਰ ਜਵੰਦਾ ਜੀ ਨੇ ਬਿਨਾ ਮੰਗੇ ਤੋਂ ਬਿਨਾ ਕਿਸੇ ਗੱਲ ਤੋਂ ਮੈਨੂੰ ਪੇਮੈਂਟ ਦਿੱਤੀ ਨਹੀਂ ਤਾਂ ਮੈਂ ਪੰਜਾਬ ਦੇ ਕਲਾਕਾਰਾਂ ਤੋਂ ਫੋਨ ਕਰਕੇ ਇਹੀ ਪੁੱਛਦਾ ਰਹਿ ਗਿਆ ਵੀ ਗਾਣਾ ਹੋ ਗਿਆ ਪੇਮੈਂਟ ਮੈਂ ਕਹਿੰਦਾ ਹੀ ਨਹੀਂ ਸੀ ਮੈਨੂੰ ਇਹ ਸੀ ਵੀ ਚਲ ਕਲਾਕਾਰ ਸਿਆਣੇ ਹੁੰਦੇ ਆਪੇ ਹੀ ਕਹਿ ਦੇਣਗੇ ਕਿਹਾ ਹੀ ਨਹੀਂ ਕਿਸੇ ਨੇ ਇਹ ਗੁੱਸਾ ਨਹੀਂ ਹੈਗਾ ਵੀ ਕਲਾਕਾਰਾਂ ਨੇ ਪੇਮੈਂਟ ਨਹੀਂ ਦਿੱਤੀ ਪੇਮੈਂਟ ਹੀ ਸਾਰਾ ਕੁਝ ਨਹੀਂ ਹੁੰਦੀ ਪੈਸਾ ਸਾਰਾ ਕੁਝ ਨਹੀਂ ਹੁੰਦਾ ਪਰ ਬਹੁਤ ਕੁਝ ਹੁੰਦਾ ਪਰ ਇਹ ਵੀ ਗੱਲ ਆ ਕਿ ਪੈਸਾ ਹੁੰਦਾ ਵੀ ਬਹੁਤ ਹਾਂ ਮੈਂ ਛੱਡ ਗਿਆ ਲੈਣ ਬਾਈ 1993 ਤੋਂ ਗਾਣੇ ਲਿਖ ਲੇ ਕਿਵੇਂ 2016 ਤੱਕ ਥੱਕ ਗਿਆ ਵੀ ਮੈਂ ਨਹੀਂ ਗਾਣੇ ਲਿਖਣੇ ਕਿਉਂਕਿ ਕੱਲਾ ਨਾਂ ਨਹੀਂ ਜ਼ਰੂਰੀ ਯਾਰ ਅੱਜ ਕੱਲ੍ਹ ਦੁਨੀਆ ਤੇ ਜੀਣ ਲਈ ਨਾਂਵਾਂ ਵੀ ਜ਼ਰੂਰੀ ਆ ਹਨਾ ਪਰ ਮੈਨੂੰ ਇਹ ਹੁੰਦਾ ਸੀ ਵੀ ਕਲਾਕਾਰਾਂ ਦਾ ਸ਼ਿਕਵਾ ਕੋਈ ਨਹੀਂ ਪੈਸਿਆਂ ਦਾ ਚੂਜਦਾ ਮੈਂ ਕੀਤਾ ਨਾ ਵੀ ਮੈਂ ਗੀਤਕਾਰੀ ਕਰਨੀ ਹੈ ਇੱਕ ਕਲਾਕਾਰਾਂ ਨੇ ਥੋੜੀ ਕਿਹਾ ਸੀ ਤੂੰ ਕਰ ਮੈਂ ਸੋਚਿਆ ਵੀ ਗੀਤਕਾਰੀ ਕਰਾਂਗੇ ਨਾਮ ਬਣਾਵਾਂਗਾ ਅੱਛਾ ਮੈਂ ਚਲੋ ਹੁਣ ਤੁਸੀਂ ਇਹ ਜ਼ਿਕਰ ਛੇੜਿਆ ਤਾਂ ਮੈਂ ਇੱਕ ਚੀਜ਼ ਕਹਿਣੀ ਚਾਹੂੰਗਾ ਪ੍ਰਤੀ ਸੀਲੋਂ ਜਿਨੇ ਬਹੁਤ ਵੱਡੇ ਵੱਡੇ ਗੀਤ ਲਿਖੇ ਹੈ ਨਾ ਤੇ ਜ਼ਿੰਦਗੀ ਤੁਸੀਂ ਹੁਣ ਕਲਾਕਾਰਾਂ ਵਾਲੀ ਬਤਾ ਰਹੇ ਹੋ ਫੋਰਚੂਨਰ ਗੱਡੀ ਰੱਖੀ ਆ ਇਹ ਫਿਰ ਕਿਵੇਂ ਹੋਇਆ ਥੋੜਾ ਜਿਹਾ ਵੀ ਦੱਸੋ ਇਹਦੇ ਵਿੱਚ ਐਡ ਕਰ ਲਓ ਕਿ ਮੈਂ ਮੈਂ ਤਾਂ ਮੈਂ ਇੱਕ ਗੀਤਕਾਰੀ ਨੇ ਲੈ ਕੇ ਦਿੱਤੀ ਕਿ ਤੁਹਾਡੇ ਦੂਜੇ ਜਿਹੜਾ ਪ੍ਰੋਫੈਸ਼ਨ ਨਾ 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 ਬਿਲਕੁਲ ਨਹੀਂ ਬਿਲਕੁਲ ਨਹੀਂ ਮੈਂ ਤਾਂ ਦੇਖੋ ਮੈਂ ਤਾਂ ਧੰਨਵਾਦ ਇਹ ਕਰੂੰਗਾ ਭਈ ਇਹ ਮੈਂ ਦਲਜੀਤ ਦੋਸਾਨ ਦੇ ਇੱਕ एहसान ਆ ਮੇਰੇ ਉੱਤੇ ਬੇਸ਼ੱਕ ਮੈਨੂੰ ਕੋਈ ਕਹਿਣ ਲੱਗ ਜਾਂਦਾ ਵੀ ਦਲਜੀਤ ਦੇ ਬੜੇ ਗਾਣੇ ਸੀ ਤਾਂ ਤੈਨੂੰ ਪੈਸੇ ਬਹੁਤ ਮਿਲੇ ਹੋਣੇ ਆ ਇਹ ਸੱਚ ਆ ਦਲਜੀਤ ਭਾਈ ਵੀ ਤੁਹਾਨੂੰ ਕਿਤੇ ਪੁੱਛੋਗੇ ਤਾਂ ਦੱਸੂਗਾ ਮੈਂ ਦਲਜੀਤ ਭਾਈ ਤੋਂ ਗਾਣਿਆਂ ਦੇ ਪੈਸੇ ਨਹੀਂ ਲੈ ਉਹ ਪਿਆਰ ਸੀ ਸਾਡਾ ਪਿਆਰ ਸੀਗਾ ਅਸੀਂ ਇਕੱਠੇ ਰਹਿੰਦੇ ਸੀ ਗੱਡੀ 'ਚ ਅਸੀਂ ਭਾਈਆਂ ਵਾਂਗੂ ਰਹਿੰਦੇ ਸੀ ਮੇਰੀ ਤੇ ਦਲਜੀਤ ਦੀ ਤਕਰੀਬਨ ਮੈਨੂੰ ਲੱਗਦਾ ਡੇਲੀ ਇਕੱਠੇ ਸੀ ਅਸੀਂ ਰੋਜ਼ ਚੰਡੀਗੜ੍ਹ ਜਾਣਾ ਦਿੱਲੀ ਜਾਣਾ ਕਿਤੇ ਉਦਾਂ ਵੀ ਘੁੰਮਣ ਜਾਣਾ ਤੇ ਅਸੀਂ ਇਕੱਠੇ ਰਹਿੰਦੇ ਸੀ ਦਲਜੀਤ ਦਾ ਮੇਰੇ ਤੇ ਇੱਕ ਬਹੁਤ ਵੱਡਾ एहसान ਆ ਮੈਨੂੰ ਬਾਬਾ ਬਾਲਕਨਾਥ ਦਰਬਾਰ ਨਹੀਂ ਪਤਾ ਸੀ ਕਿੱਥੇ ਆ ਅੱਛਾ ਜਦੋਂ ਦਲਜੀਤ ਨੂੰ ਇੱਕ ਦੋ ਤੰਗੀਆਂ ਆਈਆਂ ਤਾਂ ਬਾਈ ਕਹਿੰਦਾ ਵੀ ਆਪਾਂ ਬਾਬਾ ਜੀ ਦੇ ਜਾਣਾ ਔਰ ਆਲਰੇਡੀ ਦਲਜੀਤ ਦੋਸਾਂਝ ਦਾ ਦੋਸਾਂਝ ਕਲਾਂ ਪਿੰਡ 'ਚ ਮੈਂ ਜਾਗਰਨ ਲਾ ਚੁੱਕੇ ਹਾਂ ਹਾਂ ਉੱਥੇ ਬਹੁਤ ਸੰਗਤ ਆ ਜਿਹੜੀ ਬਾਬਾ ਜੀ ਦੇ ਜਾਂਦੀ ਔਰ ਬਾਈ ਮੈਨੂੰ ਲੈ ਕੇ ਗਿਆ ਸੀ ਪਹਿਲੀ ਵਾਰੀ ਬਾਬਾ ਬਾਲਕਨਾਥ ਔਰ ਬਾਈ ਨੇ ਪਹਿਲੀ ਵਾਰੀ ਜਾ ਕੇ ਪਹਿਲੀ ਪੌੜੀ ਦੇ ਉੱਤੇ ਮੈਨੂੰ ਕਿਹਾ ਯਾਰ ਕਿ ਐਡੀ ਕਰੋੜੀ ਦੇਵੇਂਗਾ ਲੱਭ ਕੇ ਸਾਫ ਜੀ ਮੈਂ ਦਿੱਤੀ ਮੈਨੂੰ ਨਹੀਂ ਪਤਾ ਸੀ ਕੀ ਕਰਨਾ ਬ ਪਹਿਲੀ ਪੌੜੀ ਤੋਂ ਲੈ ਕੇ ਉੱਪਰ ਤੱਕ ਹਮ ਬਾਈ ਨੇ ਡੰਡੌਤ ਕੀਤੀ ਅੱਛਾ ਬਾਬਾ ਬਾਲਕਨਾਥ ਦਰਬਾਰ ਤੇ ਉਸ ਤੋਂ ਬਾਅਦ ਫਿਰ ਬਾਈ ਬੰਬੇ ਵਾਲੇ ਪਾਸੇ ਨੂੰ ਨਿਕਲ ਗਿਆ ਫਿਲਮਾਂ ਹਿੱਟ ਹੋ ਗਈਆਂ ਦੋ ਤਿੰਨ ਜਟਾਂ ਜੁਲੀਟ ਬਹੁਤ ਹਿੱਟ ਰਹੀ ਤਾਂ ਮੈਂ ਲੁਧਿਆਣੀ ਰਹਿ ਗਿਆ ਫਿਰ ਮੈਨੂੰ ਇਦਾਂ ਸੀ ਵੀ ਯਾਰ ਜਦੋਂ ਔਖਾ ਹੋਇਆ ਸੀ ਤਾਂ ਬਾਈ ਬਾਬਾ ਬਾਲਕਨਾਥ ਗਿਆ ਸੀ ਕਿਉਂ ਨਾ ਮੈਂ ਵੀ ਜਾਵਾਂ ਮੈਨੂੰ ਹਾਲਾਕੇ ਰਸਤਾ ਨਹੀਂ ਪਤਾ ਸੀ ਹਮ ਮੈਂ ਰਸਤਾ ਪੁੱਛਦਾ ਪਛਾਉਂਦਾ ਉਹਨੇ ਤੋਂ ਰਸਤਾ ਜਾਂਦਾ ਮੈਂ ਵੀ ਉਸ ਜਗ੍ਹਾ ਤੇ ਪਹੁੰਚ ਗਿਆ ਮਾਹ ਯਾਰ ਲਿਆ ਫਿਰ ਆਪਾਂ ਵੀ ਸਾਫ ਜੀ ਬੱਟੀ ਲੱਭਦੇ ਆ ਬੇਸ਼ੱਕ ਥੋੜਾ ਜਿਹਾ ਮੈਸੇਜ ਦਾ ਭਾਰਾਂ ਪਹਿਲੇ ਦਿਨ ਤੋਂ ਹੀ ਮੈਂ ਔਖਾ ਸੌਖਾ ਹੋ ਕੇ ਮੈਂ ਵੀ ਡੰਡੋਤ ਪਾਈ ਤੇ ਜਿੱਦਣ ਦੀ ਮੈਂ ਡੰਡੋਤ ਪਾਈ ਆ ਤੇ ਮੇਰੇ ਜਾਗਰਨ ਜਿਹੜੇ ਉਹ ਨਵਾਂ ਸ਼ਹਿਰ ਹੁਸ਼ਿਆਰਪੁਰ ਜਲੰਧਰ ਤਿੰਨ ਜ਼ਿਲ੍ਹੇ ਬਹੁਤ ਜ਼ਿਆਦਾ ਨੇ ਮੈਨੂੰ ਲੱਗਦਾ ਜੀ ਤਿੰਨ ਜ਼ਿਲ੍ਹੇ ਲਵਾਉਂਦੇ ਰਹਿਣ ਮੇਰੀ ਜ਼ਿੰਦਗੀ ਤਾਂ ਲੰਘ ਹੀ ਜਾਣੀ ਆ ਵਧੀਆ ਔਰ ਇਹ ਜਿਹੜੀ ਗੱਡੀਆਂ ਆਈਆਂ ਜਾਂ ਮਤਲਬ ਮੈਂ ਤਾਂ ਯਾਰ ਦਲਜੀਤ ਬਾਈ ਦੇ ਦਫ਼ਤਰ ਜਾਂਦਾ ਸੀ ਤਾਂ ਆਟੋ 'ਚ ਬਹਿ ਕੇ ਜਾਂਦਾ ਸੀ ਇਹ ਝੂਠ ਕੋਈ ਨਹੀਂ ਹੈਗਾ ਅੱਜ ਲੋਕ ਗਵਾਹ ਨੇ ਇਸ ਗੱਲ ਦੇ ਵੀ ਪਿਰਤੀ ਬਾਈ ਦਾ ਜਦੋਂ ਪੰਗਾ ਗਾਣਾ ਹਿੱਟ ਸੀ ਅਸੀਂ ਪਿਰਤੀ ਬਾਈ 10 ਰੁਪਏ ਦੇ ਕੇ ਆਟੋ 'ਚ ਜਾਂਦਾ ਦੇਖਿਆ ਔਰ ਮੈਂ ਮੰਨਦਾ ਐਸ ਗੱਲ ਨੂੰ ਯਾਰ ਮੇਰੀ ਸਾਈਕਲ ਲੈਣ ਦੀ ਹਿੰਮਤ ਨਹੀਂ ਸੀਗੀ ਆਟੋ ਤੋਂ ਲੈ ਕੇ ਫੋਰਚੂਨਰ ਦਾ ਸਫ਼ਰ ਮੇਰਾ ਬਹੁਤ ਵੱਡਾ ਵਾ ਇਹ ਨਵੇਂ ਮਾਡਲ ਵਾਲੀ ਫੋਰਚੂਨਰ ਫਿਰ ਬਾਬੇ ਬਲਕਨਾਥ ਨੇ ਕਿਰਪਾ ਕੀਤੀ ਹਾਂਜੀ ਬਾਬਾ ਜੀ ਦੀਆਂ ਸੰਗਤਾਂ ਦੀ ਮਿਹਰ ਆ ਉਹਨਾਂ ਦੀ ਕਿਰਪਾ ਜਦੋਂ ਉਹਨਾਂ ਦੇ ਭਜਨ ਗਾਈਦੇ ਆ ਉਹਨਾਂ ਦੀ ਮਹਿਮਾ ਕਿਸੇ ਵੀ ਗੁਰੂ ਪੀਰ ਦੀ ਉਸਤਤ ਕਰਦੇ ਆ ਤਾਂ ਉਹਦੀਆਂ ਸੰਗਤਾਂ ਹੁੰਦੀਆਂ ਜਿਹੜੀਆਂ ਉਹ ਖੁਸ਼ ਹੋ ਕੇ ਕਦੇ ਮਲਾਲ ਨਹੀਂ ਆਂਦਾ ਕਿ ਯਾਰ ਉਹ ਹੋਰ ਸੀ ਦੁਨੀਆ ਕਿ ਇਹ ਦੁਨੀਆ ਜ਼ਿਆਦਾ ਵਧੀਆ ਇਹ ਜ਼ਿਆਦਾ ਵਧੀਆ ਇੱਥੇ ਰਿਸਪੈਕਟ ਬਹੁਤ ਅੱਛਾ ਫਿਰ ਤੇ ਆਪਾਂ ਮੈਨੂੰ ਲੱਗਦਾ ਕਿ ਜੇ ਚਲੋ ਰਾਜਵੀਰ ਹੋਰਾਂ ਦੇ ਲਈ ਆਪਾਂ ਡੈਡੀਕੇਟ ਕੀਤੀ ਹੈ ਇਹ ਇੰਟਰਵਿਊ ਪਰ ਮੈਂ ਥੋੜਾ ਜਿਹਾ ਜੇ ਤੁਸੀਂ ਐਡ ਆਨ ਕਰਨਾ ਚਾਹੋ ਨੀ ਤਾਂ ਆਪਾਂ ਕਦੇ ਫੇਰ ਵੀ ਬਹਿ ਜਾਾਂਗੇ ਦਲਜੀਤ ਦਸਾਂਝ ਦੇ ਉੱਤੇ ਸਪਿਰਚੁਅਲਿਟੀ ਦਾ ਬਹੁਤ ਅਸਰ ਆ ਇਹ ਆਪਾਂ ਅਕਸਰ ਸੁਣਦੇ ਆ ਚਲੋ ਔਰ ਦਲਜੀਤ ਦਸਾਂਝ ਹੋਰਾਂ ਨੇ ਜਿੰਨਾ ਮਨ ਲੱਗਦਾ ਕਿ ਤਰੱਕੀ ਕੀਤੀ ਔਰ ਇਹ ਵੀ ਮੈਂ ਚੀਜ਼ ਮੰਨਦਾ ਕਿ ਟੈਲੈਂਟ ਦੇ ਨਾਲ ਨਾਲ ਜੇ ਪਰਮਾਤਮਾ ਦੀ ਕਿਰਪਾ ਨਾ ਹੋਵੇ ਤਾਂ ਇਸ ਮੁਕਾਮ ਨੂੰ ਸਰ ਕਰਨਾ ਬਹੁਤ ਔਖਾ ਦੇਖੋ ਮੈਂ ਦਲਜੀਤ ਭਾਈ ਬਾਰੇ ਇੱਕ ਗੱਲ ਕਹਿਣੀ ਜਾਊਂਗਾ ਵੀ ਜਿੱਥੇ ਦਲਜੀਤ ਦਸਾਂਝ ਪਹੁੰਚਿਆ ਮੈਨੂੰ ਲੱਗਦਾ ਨਹੀਂ ਵੀ ਉੱਥੇ ਕੋਈ ਪੰਜਾਬੀ ਸਿੰਗਰ ਪਹੁੰਚ ਸਕੂਗਾ ਹਮ ਸਾਰੇ ਜ਼ੋਰ ਲਾ ਲੈਣ ਚਾਹੀਦੇ ਠੀਕ ਹੈ ਬਿਲਕੁਲ ਠੀਕ ਕਿਉਂਕਿ ਮੈਂ ਜਿੰਨੀ ਵਾਰ ਗੱਡੀ 'ਚ ਨਾਲ ਬੈਠਿਆ ਜੇ ਬਾਈ ਨੇ ਮੈਨੂੰ ਗੱਲਣ ਵਾਲੀ ਨਹਿਰ ਤੋਂ ਚੱਕਣਾ ਜਾਂ ਦੁਗਰੀ ਤੋਂ ਬਾਈ ਨੇ ਮੈਂ ਬਹਿਣਾ ਬਾਈ ਨੇ ਕਿਹਾ ਵੀ ਫੋਨ ਬੰਦ ਕਰ ਦੇ ਚਾਹੇ ਡੀਸੀ ਦਾ ਫੋਨ ਆ ਜਵੇ ਫੋਨ ਨਹੀਂ ਚੱਕਣਾ ਮੈਂ ਕਿਹਾ ਠੀਕ ਹੈ ਵੀਰੇ ਨਹੀਂ ਚੱਕਦਾ ਮੈਂ ਗੱਡੀ ਚਲਾਉਣੀ ਬਾਈ ਨੇ ਇੱਕ ਰਮਾਲ ਕੱਢਣਾ ਬੰਨੇ ਆ ਤੇ ਕੁਟਕਾ ਸਾਹਿਬ ਕੱਢਿਆ ਸੁਖਮਨੀ ਸਾਹਿਬ ਪਾਉਣਾ ਸ਼ੁਰੂ ਕਰਨਾ ਮੈਂ ਬਾਈ ਨੂੰ ਲਗਾਤਾਰ ਬੈਨ ਨਾਗਾ ਤੇ ਨਾ ਸੋ 65 ਦੇ ਨਹੀਂ ਕਰਦੇ ਦੇਖਿਆ ਵਾ ਸੋਖਨੀ ਸਾਹਿਬ ਪੜਦਾ ਤੇ ਜਿਹੜਾ ਟਾਈਮ ਬਾਈ ਕੋਲੇ ਜਦੋਂ ਬਾਈ ਨੇ ਫਿਰ ਸੋਖਨੀ ਸਾਹਿਬ ਪੜ ਲੈਣਾ ਜਿੱਦਾਂ ਖੰਨੇ ਤੱਕ ਜਾਂਦੇ ਜਾਂਦੇ ਬਾਈ ਨੇ ਸੋਖਨੀ ਸਾਹਿਬ ਕਰ ਲੈਣਾ ਹਨਾ ਕਰਕੇ ਬਾਈ ਨੇ ਬੋਟਕਾ ਸਾਹਿਬ ਵਿੱਚ ਰੱਖ ਕੇ ਔਰ ਮਾਰ ਲਾ ਕੇ ਕਹਿਣਾ ਵੀ ਲੈ ਵੀ ਫਿਰ ਤੀ ਐਦਾਂ ਕਰ ਹੁਣ ਚਾਹੇ ਫੋਨ ਤੇ ਲੋਕਾਂ ਨੂੰ ਗਾਲਾਂ ਕੱਢੀ ਚੱਲ ਜਿਹੜਾ ਕੰਮ ਸੀ ਉਹ ਨਿਬੜ ਗਿਆ ਮਤਲਬ ਬਾਈ ਦੇ ਉਹ ਚੀਜ਼ਾਂ ਤਾਂ ਬਾਈ ਦੀਆਂ ਮਤਲਬ ਬਹੁਤ ਜ਼ਿਆਦਾ ਮਤਲਬ ਮੈਨੂੰ ਵੀ ਕਦੇ-ਕਦੇ ਮੈਂ ਪ੍ਰਭਾਵਿਤ ਹੋ ਜਾਂਦਾ ਵੀ ਯਾਰ ਵੀ ਬਾਈ ਦੀ ਜਿਹੜੀ ਮਿਹਨਤ ਆ ਨਾ ਮਿਹਨਤ ਦਾ ਸਾਰਾ ਹੀ ਕਰਦੇ ਆ ਯਾਰ ਸਾਰੇ ਗੱਲਾਂ ਕਰਦੇ ਆ ਮੈਂ ਬਾਈ ਦੇ ਹੱਥ ਚ ਇੱਕ ਮੀਟਰ ਤੁਸੀਂ ਦੇਖਿਆ ਹੋਣਾ ਕਦੀ ਜਿਹਦੇ ਵਿੱਚ ਕਾਊਂਟਿੰਗ ਹੁੰਦੀ ਆ ਹਾਂਜੀ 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 ਬਾਈ ਦੇ ਅਸ ਤੇ ਜੋ ਮੀਟਰ ਹੁੰਦਾ ਸੀ ਉਹ ਮੀਟਰ ਤੇ ਬਾਈ ਦੇ ਮੂੰਹ ਚ ਇਦਾਂ ਹੀ ਚੱਲਦਾ ਰਹਿੰਦਾ ਸੀ ਵੈਗਰੂ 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 ਮਤਲਬ ਜੇ ਬਾਈ ਜੇ ਅਸੀਂ ਗੱਲ ਵੀ ਕਰਦੇ ਹਾਂ ਸੁਣ ਰਿਹਾ ਤਾਂ ਉਹਦੇ ਜਿਹੜਾ ਮਤਲਬ ਯਾਰ ਮਤਲਬ ਉਹਦਾ ਅੰਦਰ ਸੀ ਜਿਹੜਾ ਉਹ ਵੈਗਰੂ ਵੈਗਰੂ ਇਹ ਇਹ ਸ਼ੁਰੂ ਤੋਂ ਹੀ ਦੇਖਿਆ ਤੁਸੀਂ ਮੈਂ ਸ਼ੁਰੂ ਤੋਂ ਦੇਖਿਆ 2000 6 ਤੋਂ ਲੈ ਕੇ ਅੱਛਾ ਮੈਂ 6 ਤੋਂ ਲੈ ਕੇ ਬਾਈ ਨੂੰ ਵੈਗਰੂ ਵੈਗਰ ਸੋਖ ਨੀ ਜਾ ਪੜਦੇ ਦੇਖਿਆ ਔਰ ਕੱਲਾ ਬਾਈ ਨਹੀਂ ਕਹਿੰਦੇ ਇੱਕ ਜਣਾ ਨਹੀਂ ਹੁੰਦਾ ਇੱਕ ਤੇ ਇੱਕ 2 11 ਹੋ ਜਾਂਦੇ ਆ ਬਾਈ ਨੇ ਤਾਂ ਕਦੇ ਫੈਮਿਲੀ ਦੀ ਗੱਲ ਨਹੀਂ કરી ਤਾਂ ਬਾਈ ਦੇ ਮਾਤਾ ਜੀ ਹੋਣੀ ਵੀ ਕਰੇ ਉਹ ਵੀ ਨਿਤਨੇ ਮਤਲਬ ਉਹ ਵੀ ਉਹ ਵੀ ਸਾਰਾ ਮੈਂ ਜਾਂਦਾ ਰਹਿੰਦਾ ਸੀ ਘਰੇ ਤਾਂ ਮੇਰੇ ਘਰੇ ਆਉਣੀ ਜਾਣੀ ਸੀ ਸਾਰਾ ਜਿਹੜਾ ਦਫ਼ਤਰ ਦਾ ਕੰਮ ਸੀ ਜਾਂ ਪ੍ਰੋਗਰਾਮਾਂ ਦਾ ਕੰਮ ਸੀ ਜਾਂ ਪੇਮੈਂਟ ਦਾ ਕੰਮ ਸੀ ਸਾਰਾ ਮੈਨੂੰ ਕਰਨਾ ਪੈਂਦਾ ਸੀ ਤਾਂ ਮਾਤਾ ਜੀ ਵੀ ਬਹੁਤ ਜ਼ਿਆਦਾ ਪਾਠ ਪੂਜਾ ਕਰਦੇ ਨੇ ਮਤਲਬ ਉਹਨਾਂ ਦਾ ਪੂਰਾ ਪਰਿਵਾਰ ਹੀ ਹੈ ਜਿਹੜਾ ਉਹ ਗੁਰੂ ਨਾਨਕ ਪਾਸੋਂ ਤੇ ਮੈਨਾਂ ਦਾ ਕਿ ਦਿਲਜੀਤ ਦਸਾਂਝ ਖਰਾਨੇ ਨਾਨਕ ਸਰ ਬਾਬਾ ਨਾਨ ਸਿੰਘ ਜੀ ਬਾਰੇ ਵੀ ਇੱਕ ਸ਼ਬਦ ਸ਼ਬਦ ਗਾਇਆ ਜਾਂਦੇ ਰਹਿੰਦੇ ਸੀ ਬਾਈ ਉੱਥੇ ਬੈਠ ਕੇ ਵੀ ਕਰਿਆ ਹੁੰਦਾ ਸੀ ਅਸੀਂ ਕਈ ਵਾਰ ਜਗਰਾਉਂ ਜਾਂਦੇ ਸੀ ਬਾਈ ਕਹਿੰਦਾ ਯਾਰ ਘਰੇ ਆ ਜਾ ਆਫਿਸ ਬੰਦਾ ਕਿ ਮੈਂ 5 ਵਜੇ ਜਦੋਂ ਆਫਿਸ ਬੰਦੋਂ ਦਾ ਟਾਈਮ ਸੀ ਤਾਂ ਬਾਈ ਕਹਿੰਦਾ ਸੀ ਘਰ ਆ ਜੀ ਯਾਰ ਹਨਾ ਆਪਾਂ ਨਾਨਕਸਰ ਜਾ ਕੇ ਆਉਣਾ ਨਾਨਕਸਰ ਜਾ ਕੇ ਵੀ ਬਾਈ ਉੱਥੇ ਗੁਟਕਾ ਸਾਬ ਲੈ ਕੇ ਬੈਠ ਕੇ ਪਾਠ ਕਰਨ ਲੱਗ ਜਾਂਦੇ ਸੀ ਨਾ ਫਿਰ ਮੈਂ ਡਿਊਟੀ ਤੇ ਖੜਦਾ ਸੀ ਕਿ ਕਈ ਬੰਦੇ ਜਿਹੜੇ ਜਾਣਦੇ ਅਸਰੋਤੇ ਉਹ ਕੋਲੇ ਆਉਣਾ ਚਾਹੁੰਦੇ ਸੀ ਤਾਂ ਮੈਂ ਕਹਿੰਦਾ ਯਾਰ ਬਾਈ ਨੂੰ ਪਾਠ ਕਰ ਲੈਣ ਦੋ ਤੇ ਫਿਰ ਬਾਈ ਕੱਟ ਕਰਦਾ ਸੀ ਉੱਥੇ ਲੋਕਾਂ ਦੇ ਸਾਹਮਣੇ ਨਹੀਂ ਕਰਦਾ ਸੀ ਪਰ ਕਦੇ-ਕਦੇ ਜਾ ਕੇ ਉਹਦਾ ਦਿਲ ਕਰਦਾ ਸੀ ਵੀ ਨਾਨਕਸਰ ਬੈਠ ਕੇ ਪਾਠ ਕਰਿਆ ਵਾ ਹਨਾ ਇੱਕ ਪਾਠ ਉੱਥੇ ਵੀ ਬਹਿ ਕੇ ਬਾਈ ਕਰਿਆ ਹੁੰਦਾ ਸੀ ਜਾਂਦੇ ਸੀ ਅਸੀਂ ਵਾਰ-ਵਾਰ ਤੇ ਮਤਲ ਮਤਲਬ ਕੀ ਕਹੀਏ ਯਾਰ ਕਲਾਕਾਰਾਂ ਵਾਸਤੇ ਇੱਕ ਤੋਂ ਇੱਕ ਕਲਾਕਾਰ ਬੈਠੇ ਮੈਂ ਤਾਂ ਇਹ ਕਹੂੰਗਾ ਹੱਥ ਜੋੜ ਕੇ ਵੀ ਸਾਰੇ ਅਰਦਾਸ ਕਰੋ ਸਾਡੇ ਕਲਾਕਾਰਾਂ ਨੂੰ ਸਾਡੇ ਪੰਜਾਬ ਨੂੰ ਯਾਰ ਨਜ਼ਰ ਲੱਗੀ ਆ ਕਿਸੇ ਦੀ ਕੋਈ ਤਾਂ ਮਿਰਚਾਂ ਵਾਰ ਕੇ ਚੁੱਲ੍ਹੇ ਪਾ ਦੋਗੇ ਸਾਡੇ ਪੰਜਾਬ ਦੇ ਕਲਾਕਾਰ ਨਾ ਯਾਰ ਜਾਣ ਐਨੇ ਲੋਕ ਪਿਆਰ ਕਰਦੇ ਆ ਰਾਜਵੀਰ ਪਿੱਛੇ ਦੁਨੀਆ ਰੋਂਦੀ ਦੇਖੀ ਔਰ ਰੋਂਦੀ ਦੇਖੀ ਉਸ ਤੋਂ ਪਹਿਲਾਂ ਦੁਆਵਾ ਅਸੀਂ ਜਾਗਰਨ ਤੇ ਗਏ ਉੱਥੇ ਵੀ ਮੈਂ ਸੋਚਿਆ ਸੀ ਵੀ ਕਰੂੰਗਾ ਮੇਰੇ ਦਿਲ 'ਚ ਇਹ ਸੀ ਵੀ ਜੇ ਅਰਦਾਸ ਆਪਾਂ ਲੋਕਾਂ ਦੇ ਸਾਹਮਣੇ ਕਰੀਏ ਨਾ ਤਾਂ ਕਬੂਲ ਨਹੀਂ ਹੁੰਦੀ ਅਰਦਾਸਾਂ ਹਮੇਸ਼ਾ ਮੁੱਠੀ ਬੰਦ ਚ ਹੀ ਹੋਣੀ ਚਾਹੀਦੀਆਂ ਨੇ ਗੁਪਤ ਸਿਆਣਿਆਂ ਦੀਆਂ ਗੁਪਤ ਹੋਣੀ ਤੇ ਉੱਥੇ ਮੈਨੂੰ ਮਾਤਾ ਦੀ ਜਾਗਰਣ ਤੇ ਕਿਸੇ ਨੇ ਸਪੈਸ਼ਲ ਕਿਹਾ ਕਹਿੰਦਾ ਯਾਰ ਵੀ ਰਾਜਵੀਰ ਦੀ ਅਰਦਾਸ ਕਰ ਦਿਓ ਮੈਂ ਸੰਗਤਾਂ ਨੂੰ ਕਿਹਾ ਵੀ ਇੱਕ ਜਕਾਰਾ ਮਾਤਾ ਰਾਣੀ ਦੇ ਚਰਨਾਂ ਚ ਰਾਜਵੀਰ ਬਾਈ ਦੇ ਨਾਮ ਦਾ ਲਾ ਦੀਏ ਵੀ ਬਾਈ ਠੀਕ ਹੋ ਜਵੇ ਯਾਰ ਪਰ ਪਤਾ ਨਹੀਂ ਮਾਲਕ ਨੂੰ ਕੀ ਮਨਜ਼ੂਰ ਸੀ ਸਾਰਿਆਂ ਨੇ ਅਰਦਾਸਾਂ ਕਰੀਆਂ ਕਿਸੇ ਦੀ ਵੀ ਅਰਦਾਸਾਂ ਕੰਮ ਨਹੀਂ ਆਈਆਂ ਬਾਈ ਰਾਜਵੀਰ ਵਰਗਾ ਬੰਦਾ ਦੁਨੀਆ ਤੇ ਨਹੀਂ ਲੱਭਣਾ ਹੈਗਾ ਘੈਂਟ ਬੰਦਾ ਪੂਰਾ ਲੱਠਾ ਬੰਦਾ ਮਤਲਬ ਨਿਡਰ ਬੰਦਾ ਦਲੇਰ ਬੰਦਾ ਕੀ ਕਹਿਦੀ ਉਹਦੇ ਬਾਰੇ ਉਹ ਗੀਤ ਵੀ ਕੋਈ ਕੀਤੇ ਹੋਏ ਨੇ ਪ੍ਰਤੀ ਰਾਜਵੀਰ ਹੋਣਾ ਦਾ ਹਾਂ ਉਹ ਮੈਂ ਕਹਿਣਾ ਚਾਹੂੰਗਾ ਤੁਹਾਨੂੰ ਮੈਂ ਬਾਲਾ ਤਾਂ ਨਹੀਂ ਕਰਦਾ ਗਗਨ ਬਾਈ ਹੁਣ ਤੁਸੀਂ ਪੁੱਛ ਲਿਆ ਤਾਂ ਰਾਜਵੀਰ ਬਾਈ ਦੇ ਅਸੀਂ 15 ਕ ਗਾਣੇ ਉਦੋਂ ਕਰੇ ਸੀ ਚਾਰ ਪੰਜ ਕ ਹਲੇ ਗਾਣੇ ਰਿਲੀਜ਼ ਮੇਰੇ ਹੋਏ ਨੇ ਮੈਂ ਦੱਸ ਦਾਂ ਸਰੋਤਿਆਂ ਨੂੰ ਬਾਈਦਿਆਂ ਨੂੰ ਬਈ ਬਿਲਕੁਲ ਨਾ ਘਬਰਾਇਓ ਜੋ ਹੋਣਾ ਸੀ ਉਹ ਤਾਂ ਹੁਣ ਹੋ ਗਿਆ ਤੇ ਬਾਈ ਨੂੰ ਅਸੀਂ ਆਵਾਜ਼ ਨਾਲ ਤੁਸੀਂ ਵੀ ਜਿੰਦਾ ਰੱਖੋਗੇ ਅਸੀਂ ਵੀ ਰੱਖਾਂਗੇ ਗੀਤਕਾਰ ਬਾਈ ਦੇ ਹੋਰ ਵੀ ਤਾਂ ਕਿਤੇ ਨਾ ਕਿਤੇ ਪਈ ਹੋਣਿਆ ਸੋਰੀ ਉਹਦੇ ਵਿੱਚ ਉਹ ਦੱਸਣ ਜਾਂ ਨਾ ਦੱਸਣ ਕਿਉਂਕਿ ਕਈ ਲੋਕ ਬਿਜ਼ਨਸ ਕਰ ਜਾਂਦੇ ਸਿੱਧੂ ਮੂਸੇ ਵਾਲੇ ਤੇ ਕਈ ਲੋਕਾਂ ਨੇ ਬਿਜ਼ਨਸ ਕਰਤਾ ਸੀ ਉਹਦੇ ਜਾਣ ਤੋਂ ਬਾਅਦ ਲੋਕਾਂ ਨੇ ਆਪਦੇ ਪੇਜ ਬਣਾ ਕੇ ਉਹਦੇ ਗਾਣੇ ਸ਼ੇਅਰ ਕਰਤੇ ਮੇਰੇ ਕੋ ਗਾਣੇ ਪਏ ਨੇ ਬਾਈ ਦੇ ਹਲੇ ਜਾਖਮ ਬਹੁਤ ਅੱਲੇ ਆ ਪਰਿਵਾਰ ਨੂੰ ਹੌਲੀ ਹੌਲੀ ਇੱਕ ਵਾਰ ਪੈਰਾਂ ਤੇ ਮਾਲਕ ਪਰਮਾਤਮਾ ਮੇਰੇ ਪਰਿਵਾਰ ਦੇ ਕੋਲ ਜਾਵਾਂਗੇ ਸੰਪਰਕ ਕਰਨਗੇ ਪਰਿਵਾਰ ਦੇ ਕੋਲ ਜਾਵਾਂਗੇ ਉਹਨਾਂ ਨਾਲ ਉਹਨਾਂ ਦੇ ਨਾਲ ਸੰਪਰਕ ਕਰਾਂਗੇ ਤੇ ਬਾਈ ਦੇ ਨਾਲ ਮੁੰਡਾ ਹੁੰਦਾ ਸੀ ਅਸੁਖਦਰਸ਼ਨ ਵੀਰ ਹਾਂ ਤਾਂ ਉਹਦੇ ਨਾਲ ਗੱਲ ਕਰਾਂਗੇ 10 ਕ ਗਾਣੇ ਬਾਈ ਦੇ ਮੇਰੇ ਕੋਲ ਫੁੱਲ ਐਂਡ ਫਾਈਨਲ 10 ਗਾਣੇ ਫਾਈਨਲ ਬਾਈ ਦੇ ਫਾਈਨਲ ਪੈ ਨਹੀਂ ਜਿਹੜੇ ਰਿਲੀਜ਼ ਨਹੀਂ ਹੋਏ ਹਾਂਜੀ ਰਿਲੀਜ਼ ਨਹੀਂ ਹੋਏ ਉਹਨਾਂ ਬਾਰੇ ਸਾਡੀ ਸਲਾਹ ਚੱਲਦੀ ਰਹਿੰਦੀ ਮੈਂ ਬਾਈ ਨੂੰ ਪਿਛਲੇ ਸਾਲ ਵੀ ਕਿਹਾ ਮੈਂ ਬਾਈ ਇੱਕ ਗੱਡੀ ਗਾਣਾ ਪਿਆ ਇੱਕ ਡਰਾਈਵਰਾਂ ਲਈ ਗਾਣਾ ਬਹੁਤ ਪਿਆਰਾ ਬਾਈ ਨੇ ਬਹੁਤ ਹੀ ਪਿਆਰਾ ਗਾਇਆ ਸਾਰਿਆਂ ਨੂੰ ਪਸੰਦ ਆਊਗਾ ਬਾਈ ਕਹਿੰਦਾ ਸੀ ਯਾਰ ਜਦੋਂ ਅਮਰੀਕ ਮੈਂ ਉੱਥੇ ਕਰਕੇ ਆਉਣਾ ਮੇਰਾ ਦਿਲ ਕਰਦਾ ਉੱਥੇ ਕਰਨਾ ਹੋਰ ਵੀ ਬਹੁਤ ਗਾਣੇ ਸੀ ਬਾਈ ਇੱਕ ਦੋ ਗਾਣੇ ਇਦਾਂ ਦੇ ਵਿੱਚ ਇੱਕ ਗਾਣਾ ਸੀਗਾ ਉਹਦਾ ਥੋੜਾ ਜਿਹਾ ਟਾਈਟਲ ਟੇਢਾ ਸੀਗਾ ਗਾਣੇ ਦਾ ਹਾਂ ਮੈਂ ਬਾਈ ਹੱਸ-ਹੱਸ ਕੇ ਥਲੇ ਕਰ ਗਿਆ ਖੜਾ ਕਨਿਆਰ ਟੁੱਟਾਈ ਟਾਈਟਲ ਬਹੁਤ ਟੇਡੇ ਰੱਖਦਾ ਮੈਂ ਕਾ ਯਾਰ ਮੈਂ ਨਾ ਸੰਗਤ ਉਧਰ ਕਰਿਆ ਥੋੜੀ ਜੀ ਜੋ ਜੋ ਹਾਨੀ ਸਿੰਘ ਉਹਨਾਂ ਦੀ ਉਹ ਪੰਗੇ ਟੇਪ ਵੇਲੇ ਤਾਂ ਜਦੋਂ ਮੇਰਾ ਗਾਣਾ ਹੁੰਦਾ ਕੋਈ ਉਹਦਾ ਥੋੜਾ ਜਿਹਾ ਮਤਲਬ ਦੋ ਨਿਕਲੇ ਆਉਂਦੇ ਆ ਕਈ ਵਾਰ ਮੈਂ ਕੱਢਣੇ ਨਹੀਂ ਚਾਹੁੰਦਾ ਆਪੇ ਨਿਕਲੇ ਆਉਂਦੇ ਆ ਤਾਂ ਬਾਈ ਨੇ ਉਹ ਵੀ ਦੋ ਗਾਣੇ ਗਾਏ ਆ ਪਰ ਉਹ ਕਲੀਅਰ ਨਹੀਂ ਪਰ ਉਹਦੇ ਟਾਈਟਲ ਤੋਂ ਥੋੜਾ ਕਈ ਵਾਰੀ ਹਾਸਾ ਆ ਜਾਂਦਾ ਉਹ ਫਿਰ ਆਪਾਂ ਅ ਨੈਕਸਟ ਮੀਟਿੰਗ ਦੇ ਵਿੱਚ ਕਦੋਂ ਜਦੋਂ ਬੈਠਾਂਗੇ ਆਪਾਂ ਬਾਕੀ ਕਲਾਕਾਰਾਂ ਦੀਆਂ ਗੱਲਾਂ ਵੀ ਕਰਾਂਗੇ ਦਲਜੀਤ ਬਾਈ ਦੀਆਂ ਬਹੁਤ ਗੱਲਾਂ ਨੇ ਬਾਈ ਰੌਸ਼ਨ ਪ੍ਰਿੰਸ ਬਾਈ ਜੈਜੀ ਵੀ ਨਿਸ਼ਾਤਰ ਗੱਲ ਬਾਈ ਲੱਕ ਤੇ ਲੱਕ ਤੇ ਸੀ ਰੌਸ਼ਨ ਉਹਨਾਂ ਦਾ ਲਿਖ ਰੌਸ਼ਨ ਬਾਈ ਨੇ ਗਾਇਆ ਸੀ ਰਾਤ ਨੂੰ 11:00 ਕੱਬੇ ਮੈਨਾਂ ਲਿਖਿਆ ਨਹੀਂ ਸੀ ਬਾਈ ਦਾ ਫੋਨ ਆਇਆ ਕਹਿੰਦਾ ਯਾਰ ਮੇਰੀ ਇੱਕ ਫਿਲਮ ਆ ਰਹੀ ਹੈ ਫਿਰਤੀ ਸਿਰ ਫਿਰੇ ਮੈਂ ਕਿਹਾ ਹਾਂਜੀ ਬਾਈ ਹੁਕਮ ਕਹਿੰਦਾ ਯਾਰ ਕੋਈ ਪ੍ਰੋਮੋਸ਼ਨ ਟਰੈਕ ਚਾਹੀਦਾ ਮੈਂ ਕਿਹਾ ਯਾਰ ਇੱਕ ਗਾਣਾ ਹਲੇ ਗਿੱਲਾ ਹੀ ਆ ਹਲੇ ਸੁੱਕਿਆ ਨਹੀਂ ਹੈਗਾ ਭਈ ਦੋ ਹੀ ਟੱਪੇ ਬਣਾਏ ਨੇ ਵੀ ਉਹ ਪੰਜਾਬੀ ਬੋਲੇ ਨਾਲ ਮੈਂ ਇੰਗਲਿਸ਼ ਤੇ ਆੜਦਾ ਸੀ ਉਹ ਮੇਰੀ ਲੁੱਕ ਤੇ ਮਰਦੀ ਸੀ ਤੇ ਮੈਂ ਉਹਦੇ ਲੱਕ ਤੇ ਮਰਦਾ ਸੀ ਮੈਂ ਰਾਤ ਨੂੰ ਬਾਈ ਨੂੰ ਸੁਣਾਤਾ ਸਵੇਰੇ ਬਾਈ ਨੇ ਕਿਤੇ ਫਿਲਮ ਵਾਲੇ ਡਾਇਰੈਕਟਰਾਂ ਨੂੰ ਸੁਣਾਇਆ ਉਹ ਕਹਿੰਦੇ ਵੀ ਡਾਨਾ ਗਾਣਾ ਹਨਾ ਉਹ ਵੀ ਸਾਨੂੰ ਪਤਾ ਨਹੀਂ ਸੀ ਵੀ ਇਸ ਹਿਸਾਬ ਨਾਲ ਬਗਿਆ ਹੋਰ ਵੀ ਬਹੁਤ سارے ਗਾਣੇ ਆ ਆ ਬਾਈ ਫਿਲਮ ਤੋਂ ਵੱਧ ਮੈਨੂੰ ਲੱਗਦਾ ਉਹ ਗੀਤ ਹੀ ਚੱਲਿਆ ਉਹ ਫਿਲਮ ਨਹੀਂ ਚੱਲੀ ਸੀ ਉਹ ਗਾਣਾ ਹੀ ਚੱਲਿਆ ਇੱਕ ਗਾਣਾ ਇਹ ਕਈ ਵਾਰ ਇਦਾਂ ਹੋ ਜਾਂਦਾ ਫਿਲਮਾਂ 'ਚ ਗਾਣੇ ਹਟ ਜਾਂਦੇ ਹਿੱਟ ਹੋ ਜਾਂਦੇ ਫਿਲਮਾਂ ਨਹੀਂ ਹੁੰਦੀਆਂ ਦਾ ਲੈਣਾ ਉਹ ਪੰਜਾਬ ਫਿਲਮ ਵੀ ਕੀ ਨਹੀਂ ਸੀ ਹਾਂ ਇਹ ਸਚਾਈ ਆ ਦਲਜੀਤ ਬਾਈ ਦੀ ਪਹਿਲੀ ਫਿਲਮ ਸੀ ਮੇਰਾ ਵੀ ਰੋਲ ਸੀ ਉੱਚਾ ਜਿਹਾ ਉੱਚੇ ਇੱਕ ਗਾਣਾ ਸੀਗਾ 128 ਕੁੜੀ ਦਾ 478 ਕੁੜੀ ਦਾ ਉਸ ਗਾਣੇ ਦੇ ਉੱਤੇ ਉਹ ਉਹ ਗਾਣੇ ਦੇ ਉੱਤੇ ਉਮੀਦ ਨਹੀਂ ਸੀ ਕਿਉਂਕਿ ਗੁੱਡੂ ਤਰੋਂ ਆਪਾ ਜੀ ਜਿਹੜੇ ਡਾਇਰੈਕਟਰ ਸੀ ਉਹ ਕਹਿੰਦੇ ਯਾਰ ਵੀ ਆਹ ਕੋਈ ਗੱਲਾਂ ਥੋੜੀ ਹੋਈਆਂ ਲੱਖ 20 ਵੀ ਅਸੀਂ ਲੱਖ ਥੋੜੀ ਮਿੰਟ ਬਚਨ ਬੇਦਲ ਦਾ ਲਿਖਿਆ ਹੋਇਆ ਸੀ ਉਹਦੇ ਉੱਤੇ ਪੰਜ ਗੀਤਕਾਰਾਂ ਦੀ ਮਿਹਨਤ ਹੋਈ ਸੀ ਅੱਜ ਤੱਕ ਕਿਸੇ ਨੇ ਸੱਚਾਈ ਨਹੀਂ ਦੱਸੀ ਕਿਉਂਕਿ ਅੱਜ ਵੀ ਜੀ ਉਹਦੀ ਸੀਡੀ ਤੁਸੀਂ ਚੱਕਦੇ ਹੋ ਠੀਕ ਹੈ ਉਹਦੇ ਉੱਤੇ ਲਿਖਿਆ ਹੈ ਲਿਰਿਕਸ ਆਨੰਦ ਰਾਜ ਆਨੰਦ ਦਾ ਅੱਛਾ ਹਾਂਜੀ ਉਹਦੇ ਉੱਤੇ ਵੀ ਬਚਨ ਬੇਦਲ ਸਾਹਿਬ ਦਾ ਨਾਮ ਨਹੀਂ ਹੈਗਾ ਇਹ ਕਿਉਂ ਉਹ ਇਦਾਂ ਹੋ ਗਿਆ ਸੀ ਉਹ ਗਾਣਾ ਜਦੋਂ ਅਸੀਂ ਬਣਾਇਆ ਨਾ ਮੇਰੇ ਯਾਦ ਆ ਸਮਰਾਲਾ ਚੌਂ ਤਾਂ ਬਾਈ ਕਹਿੰਦਾ ਯਾਰ ਇੱਕ ਗਾਣਾ ਆਇਆ ਮੇਰੇ ਕੋ ਵੀ 128 ਕੁੜੀ ਦਾ 47 ਵੇਟ ਕੁੜੀ ਦਾ ਹੁਸਨ ਜਵਾਨੀ ਬੱਲੇ ਬੱਲੇ ਨਖਰਾ ਬੜਾ ਗ੍ਰੇਟ ਕੁੜੀ ਦਾ ਉਹਦਾ ਨਾਮ ਸੀ ਨਖਰਾ ਗਾਣੇ ਦਾ ਗਾਣੇ ਦਾ ਹਾਂ ਤੇ ਕਾਲੇ ਰੰਗ ਦਾ ਗੇਟ ਕੁੜੀ ਦਾ ਬਾਪੂ ਆਉਂਦਾ ਲੇਟ ਕੁੜੀ ਦਾ ਲੱਕ મતલਬ 120 ਮੇਨ ਨਹੀਂ ਸੀ ਉਹ ਗਾਣੇ ਦੀ ਸ਼ੁਰੂਆਤ ਦੀ ਪਹਿਲੀ ਲਾਈਨ ਸੀ ਮੈਂ ਕਿਹਾ ਬਾਈ ਜੀ ਇਹਨੂੰ ਇਦਾਂ ਕਰ ਲਈਏ ਵੀ 128 ਕੁੜੀ ਦਾ 40 ਵੀ ਇਹਨੂੰ ਮੇਨ ਤੇ ਰੱਖ ਲਈ ਹਾਂ ਫਿਰ ਉਹਦੀ ਪਹਿਲੀ ਸਥਾਈ ਸੀ ਜਿਹੜੀ ਉਹ ਦਲਜੀਤ ਬਾਈ ਵੀ ਗੀਤਕਾਰ ਹੈ ਹੂੰ ਬਾਈ ਗੀਤਕਾਰ ਵੀ ਹੈ ਹੂੰ ਦਲਜੀਤ ਬਾਈ ਨੇ ਬਣਾਈ ਸੀ ਵੀ 128 ਕੁੜੀ ਦਾ 47 ਵੇਟ ਕੁੜੀ ਦਾ ਤੇ ਕਰਦਾ ਸੀ ਮੈਂ ਵੇਟ ਕੁੜੀ ਦਾ ਨਾ ਉਹ ਦਲਜੀਤ ਬਾਈ ਨੇ ਗੱਲ ਬਣਾਈ ਸੀ ਉਹਦੇ ਵਿੱਚ ਫਿਰ ਮੇਰਾ ਇੱਕ ਗਾਣਾ ਆਇਆ ਸੀ ਤੈਨੂੰ ਗੱਡੀ ਚ ਬਿਠਾ ਕੇ ਲੈ ਜਾਨੀ ਮੈਂ ਐਲ ਲੈਣ ਪਹਿਲੇ ਨੂੰ ਉਹ ਟੱਪਾ ਮੈਂ ਲਿਖਿਆ ਸੀਗਾ ਵੀ ਕੁੜੀ ਦਾ ਚਿੱਟਾ ਆਈਫੋਨ ਲਾ ਕੇ ਐਲ ਏ ਵਾਲੀ ਟੋਨ ਹਾਂ ਹੈ ਨਾ ਮੈਨੂੰ ਕਰੇ ਟਚਰਾ ਹਾਂ ਵੀ ਕਿਸ ਤਰ੍ਹਾਂ ਉਹ ਮੈਂ ਲਿਖਿਆ ਸੀ ਫਿਰ ਉਹਦੇ ਵਿੱਚ ਥੋੜੀ ਜੀ ਜਿਹੜੀ ਮਿੰਤ ਸੀਗੀ ਜੋ ਜੋ ਹਨੀ ਸਿੰਘ ਬਾਈ ਨੇ ਵੀ ਉਹਦੇ ਵਿੱਚ ਇੱਕ ਟੱਪਾ ਲਿਖਿਆ ਮਤਲਬ ਬੇਦਲ ਸਾਹਿਬ ਦਾ ਨਾਮ ਆਇਆ ਨਹੀਂ ਸੇ ਖਬਰ ਦੇ ਵਿੱਚ ਅੱਛਾ ਮੈਨੂੰ ਇਹ ਲੱਗਿਆ ਵੀ ਬੇਦਲ ਸਾਹਿਬ ਨੇ ਪਹਿਲੀ ਲਾਈਨ ਉੱਥੋਂ ਸਟਾਰਟ ਕੀਤੀ ਆ ਬੇਦਲ ਸਾਹਿਬ ਨੂੰ ਵੀ ਨਹੀਂ ਪਤਾ ਸੀ ਕਿ ਗਾਣਾ ਕਿਹੜੇ ਕਿਹੜੇ ਗੀਤਕਾਰਾਂ ਨੇ ਬਹਿ ਕੇ ਪੂਰਾ ਕਰਤਾ ਜਦੋਂ ਆਇਆ ਤਾਂ ਮੈਂ ਬਾਈ ਨੂੰ ਕਿਹਾ ਵੀ ਨੌਂ ਕੀ ਦਾ ਪਾਈਏ ਬਾਈ ਕਹਿੰਦਾ ਵੀ ਬੇਦਲ ਸਾਹਿਬ ਦਾ ਹੀ ਪਾ ਦਿਓ ਕੋਈ ਗੱਲ ਨਹੀਂ ਵੀ ਉਹਨਾਂ ਦੀ ਪਹਿਲੀ ਲਾਈਨ ਹੋ ਕੇ ਉਹਨਾਂ ਦੀ ਆ ਇਹ 'ਚ ਕੋਈ ਸ਼ੱਕ ਨਹੀਂ ਪਹਿਲੀ ਲਾਈਨ ਹੀ ਉਹਨਾਂ ਦੀ ਆ ਜਦੋਂ ਹਨਾ ਵਿੱਚ ਤਾਂ ਫਿਰ ਕੋਈ ਵੀ ਲਿਖ ਲੈਦਾ ਗਲਤ ਤਾਂ ਮੇਨ ਦੀ ਹੁੰਦੀ ਆ ਮੈਂ ਮੈਂ ਆਫਿਸ 'ਚ ਬੈਠਾ ਇੱਕ ਅਖਬਾਰ ਆਇਆ ਜਗਬਾਣੀ ਪੇਪਰ ਉਹਨਾਂ ਹੁੰਦਾ ਸੀ ਆਫਿਸ 'ਚ ਸਾਡੇ ਉਹਦੇ ਉੱਤੇ ਲਿਖਿਆ ਦਾ ਲੈਨ ਆਫ ਪੰਜਾਬ ਦਾ ਪਹਿਲੇ ਨੰਬਰ ਤੇ ਉਹ ਪਹਿਲੇ ਪੰਜ ਗਾਣੇ ਆਉਂਦੇ ਹੁੰਦੇ ਸੀ ਹਾਂਜੀ ਹਾਂਜੀ ਤਾਂ ਉਹਦੇ ਉੱਤੇ ਲਿਖਿਆ ਹੈ 120 ਪਹਿਲੇ ਨੰਬਰ ਤੇ ਤੇ ਨਾਲ ਲਿਖਿਆ ਆਨੰਦ ਰਾਜ ਆਨੰਦ ਹਮ ਲਿਰਿਕਸ ਤਾਂ ਮੈਂ ਜਾਗਵਣੀ ਤੇ ਕਾਲ ਕੀਤੀ ਮਾ ਯਾਰ ਵੀ ਬਾਈ ਤੁਸੀਂ ਧੱਕਾ ਕਰ ਰਹੇ ਹੋ ਯਾਰ ਪੁੱਛਤਾ ਲਿਆ ਕਰੋ ਲਿਖਿਆ ਕਿ ਨਹੀਂ ਹਾਂ ਕਹਿੰਦੇ ਵੀ ਸਾਨੂੰ ਪਤਾ ਨਹੀਂ ਹੈਗਾ ਇਹ ਪ੍ਰਤੀ ਨੇ ਲਿਖਿਆ ਮੈਂ ਕਿਹਾ ਮੈਂ ਪ੍ਰਤੀ ਨੂੰ ਬੋਲਦਾ ਯਾਰ ਵੀ ਇਹਦੇ ਪੰਜ ਗੀਤਕਾਰ ਨੇ ਦਲਜੀਤ ਬਾਈ ਵੀ ਆ ਹਨੀ ਸਿੰਘ ਆ ਜੱਗੀ ਵੀਰਾ ਵੀ ਵਿੱਚ ਆ ਥੋੜੀ ਜਿਹੀ ਕਲਨ ਰਾਜ ਬਰਾੜ ਬਾਈ ਨੇ ਵੀ ਰਾਜ ਬਰਾਦ ਹਾਂ ਉੱਥੇ ਇਕੱਠੇ ਹੁੰਦੇ ਸੀ ਨਾ ਸਾਰੇ 17 ਸੈਕਟਰ ਸੀਗਾ ਸਰਸਬਤੀ ਸਟੂਡੀਓ ਦੇ ਵਿੱਚ ਤਾਂ ਮਤਲਬ ਮੈਂ ਕਿਹਾ ਵੀ ਯਾਰ ਚਾਰ ਪੰਜ ਗੀਤਕਾਰ ਨੇ ਵੀ ਪਰ ਬਾਈ ਨਾਲ ਗੱਲ ਹੋਈ ਆ ਬਈ ਇਹਦੇ ਉੱਤੇ ਜਿਹੜਾ ਗੀਤਕਾਰ ਆ ਜਿਹਨੇ ਇਹਦੀ ਹੁੱਕ ਲਾਈਨ ਲਿਖੀ ਆ ਉਹ ਬਚਨ ਬੇਦਲ ਸਾਹਾ ਸੀ ਰਿਸਪੈਕਟ ਕਰਦੇ ਆ ਬਾਈ ਦੀ ਬਈ ਉਹਨਾਂ ਦਾ ਨਾਮ ਦਿਓ ਫਿਰ ਪਹਿਲੇ 4 ਦਿਨ ਤਾਂ ਨੰਦ ਰਾਜ ਨੰਦ ਹੀ ਆਉਂਦਾ ਰਿਹਾ ਫਿਰ ਮੈਂ ਉਹਨਾਂ ਨਾਲ ਥੋੜਾ ਜਿਹਾ ਝਗੜਿਆ ਫਿਰ ਬਚਨ ਬੇਦਲ ਸਾਹਿਬ ਦਾ ਨਾਮ ਅਖਬਾਰ ਦੇ ਵਿੱਚ ਪਵਾਇਆ ਪਰ ਸੀਡੀਆਂ ਵਿੱਚ ਨਹੀਂ ਆਇਆ ਉਹ ਅੱਜ ਵੀ ਆਨੰਦ ਰਾਜ ਨਾਮ ਚਲੋ ਬਹੁਤ ਬਹੁਤ ਤਰ੍ਹਾਂ ਦੇ ਕਿੱਸੇ perturbative ਸਾਂਝੇ ਕੀਤੇ ਨੇ ਪਰ ਮੈਨੂੰ ਲੱਗਦਾ ਕਿ ਰਾਜਵੀਰ ਜਵੰਦਾ ਹੋ ਰਹਾਂ